पर उसकी मदद के लिए कोई भी नहीं आया।
ਪਿੰਡਾਂ ਦੇ ਵਿੱਚ ਜਾਂ ਦਿਹਾਤੀ ਇਲਾਕਿਆਂ ਦੇ ਵਿੱਚ ਤੁਸੀਂ ਚਲੇ ਜਾਓ, ਹਾਂ, ਉਹ ਸਾਹਮਣੇ ਨਹੀਂ ਆਉਂਦੇ।
ਸਾਹਮਣੇ ਨਹੀਂ ਆਉਂਦੇ। ਹੂੰ
ਉਹ ਲੋਕ ਉੱਥੇ ਫਿਰ ਆਪਣਾ ਇੱਜ਼ਤ ਦਾ ਮੈਟਰ ਬਣਾ ਲੈਂਦੇ ਨੇ ਕਿ ਫਰਜ਼ ਕਰੋ, ਪਹਿਲੀ ਤਾਂ ਗੱਲ ਇਹ ਹੈ ਕਿ ਕਿਸੇ ਦੇ ਨਾਲ ਨਾ ਹੀ ਹੋਵੇ, ਪਰ ਜੇ ਕਿਸੇ
ਹੂੰ
बीवी की डिलीवरी होती है, आपके किसी बहन की डिलीवरी होती है, आपके किसी भी मेंबर की डिलीवरी होती है, मेरी बात सुनो, तो एक जो गायनिक वाला बंदा है मिडिल ऑफ the night उठ के आता है, अगर वो सेफ ही नहीं है वो कैसे आएगा आपको बचाने? पहले वो खुद अपने आप को बचाएगा या तुम्हें बचाएगा?
ਤੇ ਉਹ ਹੋਰ ਹਾਵੀ ਹੋ ਜਾਂਦਾ ਤੇ ਫਿਰ ਉਹ ਵੀ ਕੋਸ਼ਿਸ਼ ਕਰਦਾ, ਉਹਨੂੰ ਪਤਾ ਲੱਗ ਜਾਂਦਾ ਕਿ ਇਹ ਪਰਿਵਾਰ ਹੁਣ ਬੋਲੇਗਾ ਨਹੀਂ, ਇੱਜ਼ਤ ਦਾ ਮੈਟਰ ਆ ਗਿਆ ਤੇ ਮੈਂ ਇਹਨਾਂ ਦੇ ਨਾਲ ਕਿਸੇ ਤਰੀਕੇ ਦੇ ਨਾਲ ਕੰਪਰੋਮਾਈਜ਼ ਕਰ ਲਾਂ।
ਹੂੰ ਇੱਜ਼ਤ ਦਾ ਡਰ ਹੈ। ਹਾਂ।
ਫਿਰ ਉੱਥੇ ਪੁਲਿਸ ਬਹੁਤ ਕੁਝ ਕਰਾਉਂਦੀ ਆ, ਅਸੀਂ ਆਪਾਂ ਦੇਖਦੇ ਹਾਂ, ਪਰ ਪੁਲਿਸ ਵੀ ਸਾਡੀ ਉੱਥੇ ਕਈ ਮਾਮਲਿਆਂ 'ਚ ਇਹ ਹੁੰਦੀ ਹੈ ਕਿ ਰਫਾ ਦਫਾ ਜਾਂ ਸੁਲ੍ਹਾ ਸਫਾਈ ਕਰਾਉਣ ਤੱਕ ਵੀ ਅਸੀਂ ਆ ਜਾਂਦੇ ਹਾਂ।
ਹੂੰ ਹੂੰ
ਕਿ ਉਹ ਜਿਹੜਾ ਦੋਸ਼ੀ ਹੈ ਸੰਜੇ ਰਾਏ, ਤੇ ਉਹਦੀ ਇੱਕ ਜਿਹੜੀ ਪਤਨੀ ਆ, ਉਹਨੇ ਵੀ FIR ਦਰਜ ਕਰਾਈ ਆ ਉਸ ਤੇ।
ਹੂੰ
ਉਹ ਕਹਿੰਦੀ ਕਿ ਮੈਨੂੰ ਕੁੱਟਦਾ ਮਾਰਦਾ ਸੀ ਅਕਸਰ।
ਤਿੰਨ ਵਿਆਹ, ਬਿਲਕੁਲ, ਚਾਰ ਵਿਆਹ ਦਰਅਸਲ ਉਹਦੇ ਹੋ ਚੁੱਕੇ ਨੇ।
ਹਾਂ।
ਤਿੰਨ ਪਤਨੀਆਂ ਉਸ ਨੂੰ ਛੱਡ ਚੁੱਕੀ ਸੀ ਤੇ ਚੌਥੀ ਦੀ ਪਿਛਲੇ ਸਾਲ, ਜੋ ਰਿਪੋਰਟਸ ਦਾਅਵਾ ਕਰਦੀਆਂ ਨੇ, ਉਸ ਦੀ ਮੌਤ ਹੋ ਗਈ ਹੈ ਪਿਛਲੇ।
ਹੂੰ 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 ਹਾਂ। ਹੁਣ ਦੇਖੋ, ਕੋਈ ਪਰਿਵਾਰ ਆ, ਆਪਾਂ ਮੰਨ ਲੈਂਦੇ ਆ ਕੋਈ ਪਰਿਵਾਰ ਹੈ, ਪਰਿਵਾਰ ਦੇ ਵਿੱਚ ਬੱਚੇ ਨੇ, ਮਾਤਾ ਪਿਤਾ ਨੇ ਜਾਂ ਦਾਦਾ ਦਾਦੀ ਨੇ।
ਹੂੰ ਹੂੰ
ਪਰਿਵਾਰ ਦੇ ਵਿੱਚ ਹਰ ਇੱਕ ਦੇ ਨਾਲ ਉਹ ਪਰਿਵਾਰ ਚੰਗੇ ਤਰੀਕੇ ਨਾਲ ਬੋਲਦਾ, ਈਵਨ ਇੱਕ ਗਾਲ ਤੱਕ ਕਦੇ ਪਰਿਵਾਰ ਦੇ ਵਿੱਚ ਤੁਹਾਨੂੰ ਸੁਣਾਈ ਨਹੀਂ ਦਿੰਦੀ, ਤੇ ਉਹੀ ਚੀਜ਼ਾਂ ਫਿਰ ਤੁਹਾਡੇ ਬੱਚੇ ਤੇ ਜਾਂਦੀਆਂ ਨੇ।
ਬਿਲਕੁਲ ਬਿਲਕੁਲ।
ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਹਦਾ ਫਾਦਰ ਜਾਂ ਇਹਦੇ ਨੇੜੇ ਦੇ ਜਿਹੜੇ ਲੋਕ ਨੇ, ਐਦਾਂ ਹੀ ਦੇਖਿਆ, ਐਦਾਂ ਹੀ ਦੇਖਿਆ ਬਸ।
ਸ਼ੁਰੂ ਤੋਂ ਇਹਨਾਂ ਨੇ ਆਪਣੇ ਆਸ-ਪਾਸ ਉਹੀ ਮਾਹੌਲ ਦੇਖਿਆ ਕਿ ਕੁੜੀਆਂ ਨੂੰ ਐਜ਼ ਅ ਆਬਜੈਕਟ ਅਸੀਂ ਸਮਝੀਏ ਨਾ।
ਹਾਂ, ਦੇਖੋ, ਜੇ ਸਾਡੇ ਹੁਣ ਬਦਲਿਆ ਸੀਗਾ, ਮੈਂ ਤਾਂ ਕਹਿੰਦਾ ਕਿ ਚਲੋ ਹੁਣ ਸਖਤ ਤਾਂ ਕੀਤਾ ਹੀ ਹੈ, ਮਤਲਬ ਰੇਪ ਨੂੰ ਲੈ ਕੇ ਕਾਫੀ ਜ਼ਿਆਦਾ ਸਖਤ ਹੋਇਆ।
ਹੂੰ ਬਿਲਕੁਲ। ਹੂੰ ਔਰ ਉਸੇ ਤਰੀਕੇ ਦੇ ਸੋਸ਼ਲ ਮੀਡੀਆ ਤੇ ਫੋਟੋਆਂ ਵੀ ਵਾਇਰਲ ਹੋ ਰਹੀਆਂ ਨੇ ਕਿ ਸਾਊਦੀ ਅਰਬ ਦੇ ਵਿੱਚ ਜੇਕਰ ਅਜਿਹਾ ਹੁੰਦਾ ਹੈ ਤਾਂ ਫਾਂਸੀ ਚਾੜ੍ਹ ਦਿੰਦੇ ਆ ਜਾਂ ਫਿਰ ਕੱਟ ਦਿੰਦੇ ਆ, ਸ਼ਰੇਆਮ ਸੜਕ ਦੇ ਵਿੱਚ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ।
ਹੂੰ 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 ਹੂੰ
ਉਹ ਆ ਕੇ ਦੱਸਦੀਆਂ ਨੇ, ਕਾਉਂਸਲਿੰਗ ਪੀਰੀਅਡ ਉਹਨਾਂ ਦਾ ਇੱਕ ਹੁੰਦਾ, ਖਾਸ ਕਰਕੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਗੁੱਡ ਟੱਚ ਕੀ ਹੈ, ਬੈਡ ਟੱਚ ਕੀ ਹੈ।
ਹੂੰ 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 ਠੀਕ ਹੈ, ਅਸੀਂ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜੇ ਬੱਚੇ ਕੋਈ ਇਸ ਤਰੀਕੇ ਦਾ ਟੱਚ ਹੈ ਤਾਂ ਉਹ ਬੈਡ ਹੈ, ਹਨਾ, ਇਸ ਤਰੀਕੇ ਦਾ ਟੱਚ ਹੈ ਤਾਂ ਉਹ ਠੀਕ ਹੈ, ਤੁਸੀਂ ਸੇਫ ਹੋ।
ਹੂੰ ਹੂੰ ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air podcast, ਮੈਂ ਹਾਂ ਨੀਲਮ ਸੈਣੀ। ਕਲਕੱਤਾ ਦੇ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਟ੍ਰੇਨੀ ਡਾਕਟਰ ਦੇ ਨਾਲ ਜੋ ਦਰਿੰਦਗੀ ਹੋਈ, ਉਸ ਤੋਂ ਬਾਅਦ ਜਿਸ ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਗਿਆ, ਪੂਰੇ ਦੇਸ਼ ਦੇ ਵਿੱਚ ਗੁੱਸਾ ਹੈ। ਨਾ ਸਿਰਫ ਦੇਸ਼ ਦੇ ਵਿੱਚ ਬਲਕਿ ਇਹ ਮਾਮਲਾ ਵਿਦੇਸ਼ੀ ਮੀਡੀਆ ਤੱਕ ਵੀ ਪਹੁੰਚ ਚੁੱਕਿਆ ਹੈ ਔਰ BBC ਨੇ ਵੀ ਇਸ ਮਾਮਲੇ ਨੂੰ ਕਵਰ ਕੀਤਾ ਹੈ। ਬਕਾਇਦਾ ਇਸ ਦੇ ਉੱਤੇ ਇੱਕ ਰਿਪੋਰਟ BBC ਨੇ ਸਾਂਝੀ ਕੀਤੀ ਹੈ। ਦੁਨੀਆ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਉਸ ਟ੍ਰੇਨੀ ਡਾਕਟਰ ਨੂੰ ਇਨਸਾਫ ਦਿਵਾਉਣ ਦੇ ਲਈ ਪ੍ਰੋਟੈਸਟ ਹੋ ਰਹੇ ਨੇ ਔਰ ਸੇਫਟੀ ਦੀਆਂ ਗੱਲਾਂ ਹੋ ਰਹੀਆਂ ਨੇ। ਇੱਕ ਵਾਰ ਫਿਰ ਤੋਂ ਇਹ ਸਵਾਲ ਉੱਠ ਰਹੇ ਨੇ ਕਿ ਸਾਡੇ ਦੇਸ਼ ਦੇ ਵਿੱਚ ਆਖਿਰ ਔਰਤਾਂ ਦੀ ਆਜ਼ਾਦੀ ਨੂੰ ਲੈ ਕੇ ਕੀ ਕੁਝ ਹੋ ਰਿਹਾ ਹੈ, ਕਿਉਂਕਿ ਬਾਰ-ਬਾਰ ਅਜਿਹੇ ਹੀ ਮਾਮਲੇ ਸਾਹਮਣੇ ਆਉਂਦੇ ਨੇ। ਗੱਲਬਾਤ ਕਰਾਂਗੇ ਅੱਜ ਇਸੀ ਮੁੱਦੇ ਤੇ। ਸੋ ਮੇਰੇ ਨਾਲ ਸਟੂਡੀਓ ਦੇ ਵਿੱਚ ਇਸ ਵਕਤ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਓ ਵਰਿੰਦਰ ਸਿੰਘ ਬੈਨੀਪਾਲ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਬੈਨੀਪਾਲ ਜੀ, ਕਲਕੱਤਾ ਦੇ ਵਿੱਚ ਜੋ ਕੁਝ ਵੀ ਹੋਇਆ ਉਸ ਦੇ ਬਾਰੇ ਹਰ ਰੋਜ਼ ਗੱਲ ਹੋ ਰਹੀ ਹੈ ਔਰ ਗੱਲ ਵੀ ਕਿੰਨੀ ਕੁ ਕਰ ਲਵਾਂਗੇ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। 12 ਸਾਲ ਪਹਿਲਾਂ ਦਿੱਲੀ ਦੇ ਵਿੱਚ ਨਿਰਭਿਆ ਦੇ ਨਾਲ ਜੋ ਹੋਇਆ, ਕੁਝ ਅਜਿਹਾ ਹੀ ਮਾਮਲਾ ਹੁਣ ਕਲਕੱਤਾ ਦੇ ਵਿੱਚ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਹੋਇਆ। ਪ੍ਰੋਟੈਸਟ ਲਗਾਤਾਰ ਹੋ ਰਹੇ ਨੇ, ਪਰ ਸਵਾਲ ਇਹ ਵੀ ਬਣਦਾ ਹੈ ਕਿ 12 ਸਾਲਾਂ ਤੋਂ ਬਾਅਦ ਅੱਜ ਵੀ ਅਸੀਂ ਸਿਰਫ ਇੱਕ ਬਦਲਾਵ ਦੀ ਉਮੀਦ ਕਰ ਰਹੇ ਹਾਂ।
ਨਹੀਂ, ਠੀਕ ਹੈ ਨੀਲਮ ਜੀ, ਦੇਖੋ 12 ਸਾਲ ਬਾਅਦ ਹੁਣ ਗੱਲ ਕਹਿ ਰਹੇ ਆ ਜਾਂ ਮੀਡੀਆ ਵੀ ਕਹਿ ਰਿਹਾ ਕਿ 12 ਸਾਲ ਬਾਅਦ ਐਸੀ ਘਟਨਾ ਹੋਈ ਹੈ। ਮੈਨੂੰ ਲੱਗਦਾ ਕਿ 12 ਸਾਲ ਬਾਅਦ ਨਹੀਂ ਹੋਈ ਹੋਣੀ, ਇਹ ਇਸ ਦਰਮਿਆਨ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ ਹੋਣੀਆਂ ਜਿਹੜੀਆਂ ਇਸ ਤਰੀਕੇ ਦੇ ਨਾਲ ਸਾਹਮਣੇ ਨਹੀਂ ਆਈਆਂ, ਕਿਉਂਕਿ ਬਹੁਤ ਸਾਰੇ ਅਸੀਂ ਮਾਮਲੇ ਦੇਖਦੇ ਹਾਂ, ਜੇ ਪਿੰਡਾਂ ਦੇ ਵਿੱਚ ਜਾਂ ਦਿਹਾਤੀ ਇਲਾਕਿਆਂ ਦੇ ਵਿੱਚ ਤੁਸੀਂ ਚਲੇ ਜਾਓ, ਹਾਂ, ਉਹ ਸਾਹਮਣੇ ਨਹੀਂ ਆਉਂਦੇ।
ਬਿਲਕੁਲ। ਜੋ ਸਾਹਮਣੇ ਨਹੀਂ ਆਉਂਦੇ।
ਉਹ ਲੋਕ ਉੱਥੇ ਫਿਰ ਆਪਣਾ ਇੱਜ਼ਤ ਦਾ ਮੈਟਰ ਬਣਾ ਲੈਂਦੇ ਨੇ ਕਿ ਫਰਜ਼ ਕਰੋ, ਪਹਿਲੀ ਤਾਂ ਗੱਲ ਇਹ ਹੈ ਕਿ ਕਿਸੇ ਦੇ ਨਾਲ ਨਾ ਹੀ ਹੋਵੇ, ਪਰ ਜੇ ਕਿਸੇ ਧੀ ਭੈਣ ਦੇ ਨਾਲ ਇਸ ਤਰੀਕੇ ਦੀ ਦਰਿੰਦਗੀ ਜਾਂ ਬਲਾਤਕਾਰ ਵਰਗੀ ਘਟਨਾ ਹੁੰਦੀ ਆ, ਦਿਹਾਤੀ ਇਲਾਕਿਆਂ ਦੇ ਵਿੱਚ ਮੈਂ ਗੱਲ ਕਰਦਾ, ਤਾਂ ਅੱਜ ਵੀ ਲੋਕ ਉਸ ਨੂੰ ਦਬਾਉਣਾ ਬਿਹਤਰ ਸਮਝਦੇ ਨੇ।
ਬਿਲਕੁਲ।
ਲੋਕ ਕਹਿੰਦੇ ਨੇ ਕਿ ਜੇ ਸਾਡੀ ਧੀ ਦੀ ਗੱਲ ਜਾਂ ਭੈਣ ਦੀ ਗੱਲ ਇਸ ਤਰੀਕੇ ਨਾਲ ਬਾਹਰ ਆ ਗਈ ਤਾਂ ਉਹਦੀ ਅਗਲੀ ਜ਼ਿੰਦਗੀ ਕਿਸ ਤਰੀਕੇ ਦੀ ਰਹੂਗੀ, ਉਹ ਸੋਚਦੇ ਨੇ।
ਹੂੰ
ਤੇ ਫਿਰ ਉਹ ਸੋਚ ਕੇ ਇੱਕ ਬਦਨਾਮੀ ਨਾ ਹੋਵੇ, ਉਸ ਨੂੰ ਦਬਾ ਲਿਆ ਜਾਂਦਾ।
ਹੂੰ ਹੂੰ ਹੂੰ
ਤੇ ਜਦੋਂ ਦਬਾ ਲਿਆ ਜਾਂਦਾ, ਜਦੋਂ ਪੀੜਤ ਪਰਿਵਾਰ ਆ ਉਹ ਖੁਦ ਇਸ ਤਰੀਕੇ ਦੀ ਮਾਨਸਿਕ ਸੋਚ ਰੱਖਦਾ ਹੈ, ਫਿਰ ਜਿਹੜਾ ਦੋਸ਼ੀ ਹੈ ਜਾਂ ਮੁਲਜ਼ਮ ਹੈ ਉਦੋਂ ਤੱਕ, ਤੇ ਉਹ ਹੋਰ ਹਾਵੀ ਹੋ ਜਾਂਦਾ।
ਬਿਲਕੁਲ। ਹੂੰ ਹੂੰ ਹੂੰ
ਤੇ ਫਿਰ ਉਹ ਵੀ ਕੋਸ਼ਿਸ਼ ਕਰਦਾ, ਉਹਨੂੰ ਪਤਾ ਲੱਗ ਜਾਂਦਾ ਕਿ ਇਹ ਪਰਿਵਾਰ ਹੁਣ ਬੋਲੇਗਾ ਨਹੀਂ, ਇੱਜ਼ਤ ਦਾ ਮੈਟਰ ਆ ਗਿਆ ਤੇ ਮੈਂ ਇਹਨਾਂ ਦੇ ਨਾਲ ਕਿਸੇ ਤਰੀਕੇ ਦੇ ਨਾਲ ਕੰਪਰੋਮਾਈਜ਼ ਕਰ ਲਾਂ।
ਇੱਜ਼ਤ ਦਾ ਡਰ ਹੈ। ਹਾਂ,
ਫਿਰ ਉੱਥੇ ਪੁਲਿਸ ਬਹੁਤ ਕੁਝ ਕਰਾਉਂਦੀ ਆ, ਅਸੀਂ ਆਪਾਂ ਦੇਖਦੇ ਹਾਂ।
ਬਿਲਕੁਲ।
ਹਾਲਾਂਕਿ ਪੁਲਿਸ ਦਾ ਤਾਂ ਫਰਜ਼ ਇਹੀ ਬਣਦਾ ਕਿ ਜੇ ਇਸ ਤਰੀਕੇ ਦੇ ਨਾਲ ਕੁਛ ਕਿਸੇ ਨੇ ਕੀਤਾ ਤੇ ਉਹ ਮੈਟਰ ਸਾਹਮਣੇ ਆ ਗਿਆ, ਕਿਸੇ ਬੱਚੀ ਦੇ ਨਾਲ ਇਹ ਬਲਾਤਕਾਰ ਹੋਇਆ ਤਾਂ ਪੁਲਿਸ ਦਾ ਕੰਮ ਇਹ ਬਣਦਾ ਹੁੰਦਾ ਕਿ ਦੋਸ਼ੀ ਨੂੰ ਸਜ਼ਾ ਦਿਵਾਵੇ।
ਹੂੰ ਹੂੰ ਬਿਲਕੁਲ।
ਪਰ ਪੁਲਿਸ ਵੀ ਸਾਡੀ ਉੱਥੇ ਕਈ ਮਾਮਲਿਆਂ 'ਚ ਇਹ ਹੁੰਦੀ ਹੈ ਕਿ ਰਫਾ ਦਫਾ ਜਾਂ ਸੁਲ੍ਹਾ ਸਫਾਈ ਕਰਾਉਣ ਤੱਕ ਵੀ ਅਸੀਂ ਆ ਜਾਂਦੇ ਹਾਂ। ਸੋ ਗੱਲ ਇੱਕ ਤਾਂ ਇਹ ਹੈ ਕਿ 12 ਸਾਲ ਨਹੀਂ, 12 ਸਾਲ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਹੋਏ ਹੋਣੇ, ਪਰ ਇਹ ਜਿਹੜਾ ਹੁਣ ਇੱਕ ਹਾਈਲਾਈਟ ਸੀ, ਵੱਡਾ ਹੋਇਆ ਮਾਮਲਾ, ਕਿਉਂਕਿ ਇਹ ਇੱਕ ਮੈਡੀਕਲ ਕਾਲਜ ਦਾ ਮਾਮਲਾ ਸੀ ਤੇ ਉੱਪਰੋਂ 31 ਸਾਲ ਦੀ ਉਹ ਡਾਕਟਰ ਸੀ, ਡਾਕਟਰ ਬਣੀ ਚੁੱਕੀ ਸੀ, ਹਾਲੇ ਟ੍ਰੇਨਿੰਗ ਤੇ ਜ਼ਰੂਰ ਸੀ ਪਰ ਉਹ ਡਾਕਟਰ ਬਣ ਚੁੱਕੀ ਸੀ।
ਬਿਲਕੁਲ। ਡਾਕਟਰ ਸੀ। ਬਿਲਕੁਲ। ਬਿਲਕੁਲ।
ਤੇ ਉਸ ਡਾਕਟਰ ਦੇ ਨਾਲ ਇਸ ਤਰੀਕੇ ਦੇ ਨਾਲ ਹੋਣਾ ਤੇ ਜਿਸ ਸ਼ਖਸ ਦੇ ਵੱਲੋਂ ਇਹ ਕੀਤਾ ਗਿਆ, ਦੇਖੋ ਉਹਦੀ ਮਾਨਸਿਕਤਾ ਦਰਸਾਉਂਦੀ ਹੈ। ਹੁਣ ਅਸੀਂ ਅੱਜ ਆਪਾਂ ਪੜ੍ਹ ਰਹੇ ਹਾਂ ਕਿ ਉਹ ਜਿਹੜਾ ਦੋਸ਼ੀ ਹੈ ਸੰਜੇ ਰਾਏ, ਤੇ ਉਹਦੀ ਇੱਕ ਜਿਹੜੀ ਪਤਨੀ ਆ ਉਹਨੇ ਵੀ FIR ਦਰਜ ਕਰਾਈ ਹੈ ਉਸ ਤੇ। ਉਹ ਕਹਿੰਦੀ ਕਿ ਮੈਨੂੰ ਕੁੱਟਦਾ ਮਾਰਦਾ ਸੀ ਅਕਸਰ।
ਤਿੰਨ ਵਿਆਹ, ਬਿਲਕੁਲ, ਚਾਰ ਵਿਆਹ ਦਰਅਸਲ ਉਹਦੇ ਹੋ ਚੁੱਕੇ ਨੇ, ਤਿੰਨ ਪਤਨੀਆਂ ਉਸ ਨੂੰ ਛੱਡ ਚੁੱਕੀ ਸੀ ਤੇ ਚੌਥੀ ਦੀ ਪਿਛਲੇ ਸਾਲ, ਜੋ ਰਿਪੋਰਟਸ ਦਾਅਵਾ ਕਰਦੀਆਂ ਨੇ, ਉਸ ਦੀ ਮੌਤ ਹੋ ਗਈ ਹੈ ਪਿਛਲੇ ਸਾਲ।
ਹਾਂ, ਹੂੰ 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 ਹਾਂ, ਤੇ ਦੇਖੋ ਹੁਣ ਇਹ ਬੰਦਾ ਸਿਵਿਕ ਵਲੰਟੀਅਰ ਬਣਿਆ ਫਿਰਦਾ ਸੀ, ਮਤਲਬ ਕਿਤੇ ਨਾ ਕਿਸੇ ਨੇ ਤਾਂ ਇਹਨੂੰ ਅਪਾਇੰਟ ਕੀਤਾ ਨਾ, ਠੀਕ ਹੈ ਤਨਖਾਹ ਨਹੀਂ ਲੈਂਦਾ ਪਰ ਇਹਦੀ ਕਿਸੇ ਨਾ ਕਿਸੇ ਡਿਪਾਰਟਮੈਂਟ 'ਚ ਐਂਟਰੀ ਤਾਂ ਹੋ ਗਈ, ਮੰਨ ਲਓ ਹੈਲਥ ਡਿਪਾਰਟਮੈਂਟ 'ਚ ਹੀ ਐਂਟਰੀ ਹੋ ਗਈ ਬਤੌਰ ਸਿਵਿਕ ਵਲੰਟੀਅਰ ਦੇ ਕਰਕੇ।
ਬਿਲਕੁਲ। ਬਿਲਕੁਲ।
ਪਰ ਕੀ ਕਿਸੇ ਨੇ ਇਹਦਾ ਪਿਛਲਾ ਰਿਕਾਰਡ ਖੰਗਾਲਿਆ? ਕਿਸੇ ਨੇ ਦੇਖਿਆ ਕਿ ਇਹ ਬੰਦਾ ਔਰਤਾਂ ਦੇ ਨਾਲ ਇਦਾਂ ਵਰਤਾਅ ਕਰਦਾ?
ਬਿਲਕੁਲ। ਬਿਲਕੁਲ।
ਕਿਉਂਕਿ ਦੇਖੋ ਹਰ ਤਰੀਕੇ ਦੇ ਇਨਸਾਨ ਤਾਂ ਤੁਹਾਨੂੰ ਦੁਨੀਆ ਤੇ ਹਰ ਤਰੀਕੇ ਦੇ ਮਿਲਣਗੇ, ਚੰਗੇ ਵੀ ਮਿਲਣਗੇ, ਮੰਦੇ ਵੀ ਮਿਲਣਗੇ, ਹਨਾ।
ਵੱਖੋ ਵੱਖਰੀ ਮਾਨਸਿਕਤਾ ਹੁੰਦੀ ਹੈ।
ਕਈ ਕੁੜੀਆਂ ਦੀ ਜਾਂ ਔਰਤਾਂ ਦੀ ਇੱਜ਼ਤ ਕਰਦੇ ਨੇ ਤੇ ਕਈ ਉਹਨਾਂ ਨੂੰ ਦੂਸਰੇ ਤਰੀਕੇ ਨਾਲ ਦੇਖਦੇ ਨੇ ਕਿ ਔਰਤਾਂ ਦਾ ਤਾਂ ਕੁਝ ਹੁੰਦਾ ਹੀ ਨਹੀਂ, ਵੀ ਨਾ ਇਹਨਾਂ ਦੀ ਇੱਕ ਆਬਜੈਕਟ ਹੈ ਬਸ, ਇੱਕ ਉਹਨਾਂ ਨੂੰ ਸੈਕਸ ਦੇ ਲਈ ਵਰਤਿਆ ਜਾਂਦੀ ਹੈ ਚੀਜ਼ਾਂ, ਹਨਾ।
ਸਿਰਫ ਇੱਕ ਆਬਜੈਕਟ ਮੰਨਦੇ ਨੇ।
ਤੇ ਕਈਆਂ ਦੀ ਸੋਚ ਇਹ ਵੀ ਹੈ। ਹੁਣ ਗੱਲ ਇੱਥੋਂ ਇਹ ਆਉਂਦੀ ਹੈ ਕਿ ਜਿਹੜਾ ਤੁਹਾਡਾ ਸਵਾਲ ਸੀ ਕਿ ਹੁੰਦੇ ਹੀ ਕਿਉਂ ਨੇ, ਸਾਡੇ ਹੀ ਦੇਸ਼ 'ਚ ਕਿਉਂ ਹੁੰਦੇ ਨੇ, ਹਨਾ। ਵੱਡਾ ਸਵਾਲ ਤਾਂ ਇਹੀ ਹੈ ਕਿ ਜੇ ਪਹਿਲਾਂ 12 ਸਾਲ ਪਹਿਲਾਂ ਨਿਰਭਇਆ ਹੋਇਆ ਤੇ ਫਿਰ ਹੁਣ ਇਹ ਕੋਲਕਾਤਾ ਦੇ ਵਿੱਚ ਹੋਇਆ, ਤੇ ਸਾਡੇ ਦੇਸ਼ ਦੇ ਵਿੱਚ ਕਿਉਂ ਹੁੰਦੇ ਨੇ, ਬਾਕੀਆਂ ਦੇ ਵਿੱਚ ਕਿਉਂ ਨਹੀਂ ਹੁੰਦੇ? ਇਹ ਸਮਝਣ ਦੀ ਜ਼ਰੂਰਤ ਹੈ ਕਿ ਗੱਲ ਇਹ ਹੈ, ਜਿੱਥੋਂ ਤੱਕ ਮੈਨੂੰ ਲੱਗਦਾ ਕਿ ਜ਼ਿਆਦਾਤਰ ਜਿਸ ਤਰੀਕੇ ਦਾ ਇਹ ਇਨਸਾਨ ਹੈਗਾ ਆ ਜਾਂ ਇਹ ਹੋਇਆ, ਬਚਪਨ ਤੋਂ ਤਾਂ ਨਹੀਂ ਹੋ ਸਕਦਾ, ਜਾਂ ਇਸ ਤਰੀਕੇ ਦੇ ਇਨਸਾਨਾਂ ਦੇ ਆਸ-ਪਾਸ ਕੁਝ ਐਸੀਆਂ ਘਟਨਾਵਾਂ ਹੁੰਦੀਆਂ ਨੇ ਕਿ ਉਹ ਉਹਨਾਂ ਘਟਨਾਵਾਂ ਦਾ ਅਸਰ ਉਹਨਾਂ ਦੀ ਲਾਈਫ ਤੇ ਹੋ ਜਾਂਦਾ। ਹੁਣ ਦੇਖੋ ਕੋਈ ਪਰਿਵਾਰ ਆ, ਆਪਾਂ ਮੰਨ ਲੈਂਦੇ ਆ ਕੋਈ ਪਰਿਵਾਰ ਹੈ, ਪਰਿਵਾਰ ਦੇ ਵਿੱਚ ਬੱਚੇ ਨੇ, ਮਾਤਾ ਪਿਤਾ ਨੇ ਜਾਂ ਦਾਦਾ ਦਾਦੀ ਨੇ। ਪਰਿਵਾਰ ਦੇ ਵਿੱਚ ਹਰ ਇੱਕ ਦੇ ਨਾਲ ਉਹ ਪਰਿਵਾਰ ਚੰਗੇ ਤਰੀਕੇ ਨਾਲ ਬੋਲਦਾ, ਈਵਨ ਇੱਕ ਗਾਲ ਤੱਕ ਕਦੇ ਪਰਿਵਾਰ ਦੇ ਵਿੱਚ ਤੁਹਾਨੂੰ ਸੁਣਾਈ ਨਹੀਂ ਦਿੰਦੀ, ਤੇ ਉਹੀ ਚੀਜ਼ਾਂ ਫਿਰ ਤੁਹਾਡੇ ਬੱਚੇ ਤੇ ਜਾਂਦੀਆਂ ਨੇ।
ਬਿਲਕੁਲ। ਬਿਲਕੁਲ।
ਠੀਕ ਹੈ, ਮੈਂ ਬਾਹਲੀ ਦੂਰ ਨਹੀਂ ਜਾਂਦਾ, ਮੈਂ ਆਪਣੇ ਪਰਿਵਾਰ ਦੀ ਗੱਲ ਕਰ ਦਿੰਦਾ। ਤੇ ਮਤਲਬ ਪਰਿਵਾਰ ਦੇ ਵਿੱਚ ਜਾਂ ਕੋਈ ਆਮ ਵਾਰਤਾਲਾਪ ਦੇ ਵਿੱਚ ਆਪਾਂ ਨਾਰਮਲੀ ਜੀ ਗੱਲ ਹੈ ਪੰਜਾਬੀ 'ਚ ਕਿ ਆਪਾਂ ਸਾਲਾ ਬੋਲ ਦਿੰਦੇ ਆ, ਪਰ ਉਹ ਵੀ ਨਹੀਂ ਚੀਜ਼ ਬੋਲੀ ਗਈ ਤੇ ਉਹਦਾ ਅਸਰ ਇੰਨਾ ਕੁ ਹੋਇਆ ਕਿ ਗਾਲ ਮੈਂ ਨਹੀਂ ਕੱਢ ਸਕਿਆ ਜਾਂ ਇਸ ਤਰੀਕੇ ਦੇ ਨਾਲ ਜਿਵੇਂ ਬਾਕੀ ਬੋਲਦੇ ਸੀ ਮੈਂ ਉੱਦਾਂ ਨਹੀਂ ਬੋਲਦਾ। ਸੋ ਫਿਰ ਗੱਲ ਇਹ ਹੈ ਨਾ ਕਿ ਜਦੋਂ ਤੁਸੀਂ ਉਸ ਮਾਹੌਲ ਦੇ ਵਿੱਚ ਪਲੇ ਹੋ, ਹੈਨਾ, ਤੇ ਫਿਰ ਉਹ ਤੁਹਾਡੇ ਤੇ ਅਸਰ ਕਰ ਦਿੰਦੀਆਂ ਨੇ।
ਬਿਲਕੁਲ, ਹੂੰ
ਜੇ ਉਹੀ ਮਾਹੌਲ ਤੁਹਾਨੂੰ ਗਲਤ ਮਿਲੇ, ਤੁਹਾਡਾ ਫਾਦਰ ਤੁਹਾਡੀ ਮਦਰ ਦੇ ਨਾਲ ਚੰਗੇ ਤਰੀਕੇ ਨਾਲ ਪੇਸ਼ ਨਾ ਆਵੇ, ਮਾਂ ਨੂੰ ਉਸ ਤਰੀਕੇ ਦੇ ਨਾਲ ਸਮਝੇ, ਹੈ ਨਾ, ਜਿੱਦਾਂ ਆਪਾਂ ਤੁਸੀਂ ਗੱਲ ਕੀਤੀ ਹੈ ਵੀ ਐਜ਼ ਏ ਆਬਜੈਕਟ ਸਮਝੇ, ਉਹਦਾ ਜਦ ਜੀ ਕਰਦਾ ਉਸ ਨੂੰ ਖਿੱਚ ਕੇ ਬਿਸਤਰੇ ਤੇ ਲੈ ਜੇ, ਹੈ ਨਾ, ਤੇ ਕੋਈ ਗੱਲ ਇਹ ਮੋਹ ਪਿਆਰ ਵਾਲੀ ਕੋਈ ਗੱਲ ਨਾ ਹੋਵੇ ਕਿ ਦੁੱਖ ਤਕਲੀਫ ਸੁਣਨੀ ਕੀ ਹੈ।
ਹੂੰ ਬਿਲਕੁਲ, ਹੂੰ ਬਿਲਕੁਲ, ਹੂੰ
ਮੈਨੂੰ ਲੱਗਦਾ ਕਿ ਇਹਦੀ, ਹਾਂ, ਰਿਸ਼ਤਿਆਂ ਦੀ ਸਾਂਝ, ਮੈਨੂੰ ਲੱਗਦਾ ਕਿ ਇਸ ਬੰਦੇ ਦਾ ਪਰਿਵਾਰ ਇਸ ਤਰੀਕੇ ਦਾ ਹੋਣਾ ਆ, ਕਿਉਂਕਿ ਇਹਨੂੰ ਲੱਗਿਆ ਇਹਦਾ ਬਾਪ, ਹਾਲਾਂਕਿ ਮੈਂ ਕਰੈਕਟ ਨਹੀਂ ਹੋ ਸਕਦਾ, ਪਰ ਇਹਦੇ ਤੇ ਇਹ ਜਿਹੜੇ ਉੱਥੇ ਲੋਕਲ ਲੋਕ ਨੇ ਉਹ ਜਾਂਚ ਵਿਸ਼ਾ ਕਰ ਸਕਦੇ ਨੇ ਕਿ ਇਹਦੇ ਮਦਰ ਫਾਦਰ ਦਾ ਰਿਲੇਸ਼ਨ ਕਿਸ ਤਰੀਕੇ ਦਾ ਸੀਗਾ।
ਰਿਸ਼ਤਿਆਂ ਦੀ ਸਾਂਝ ਨਾ ਹੋਵੇ ਜਿੱਥੇ। ਹੂੰ ਹੂੰ ਬਿਲਕੁਲ, ਹੂੰ ਹੂੰ
ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਹਦਾ ਫਾਦਰ ਜਾਂ ਇਹਦੇ ਨੇੜੇ ਦੇ ਜਿਹੜੇ ਲੋਕ ਨੇ ਐਦਾਂ ਹੀ ਦੇਖਿਆ, ਐਦਾਂ ਹੀ ਦੇਖਿਆ ਬਸ।
ਸ਼ੁਰੂ ਤੋਂ ਇਹਨਾਂ ਨੇ ਆਪਣੇ ਆਸ-ਪਾਸ ਉਹੀ ਮਾਹੌਲ ਦੇਖਿਆ ਕਿ ਕੁੜੀਆਂ ਨੂੰ ਐਜ਼ ਅ ਆਬਜੈਕਟ ਅਸੀਂ ਸਮਝੀਏ ਨਾ।
ਹਾਂ।
ਬਿਲਕੁਲ ਬੈਨੀਪਾਲ ਜੀ, ਇਹ ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਸੀ, 12 ਸਾਲਾਂ ਦੇ ਵਿੱਚ ਬਥੇਰੇ ਇਦਾਂ ਦੇ ਮਾਮਲੇ ਆਏ ਨੇ ਔਰ ਸੁਰਖੀਆਂ ਵੀ ਬਟੋਰੀਆਂ ਨੇ, ਪਰ ਇਹ ਬਹੁਤ ਜ਼ਿਆਦਾ ਹਾਈਲਾਈਟ ਹੋ ਗਿਆ, ਇੰਨਾ ਹਾਈਲਾਈਟ ਹੋ ਗਿਆ ਕਿ ਇਸ ਨੂੰ ਕੋਲਕਾਤਾ ਹਾਰਰ ਦਾ ਨਾਮ ਦੇ ਦਿੱਤਾ ਗਿਆ ਔਰ ਟੈਗਸ ਵੀ ਬਕਾਇਦਾ ਸੋਸ਼ਲ ਮੀਡੀਆ ਤੇ ਕੋਲਕਾਤਾ ਹਾਰਰ ਦੇ ਨਾਮ ਤੋਂ ਵਾਇਰਲ ਹੋ ਰਹੇ ਨੇ।
ਹੂੰ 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 ਹੂੰ
ਸਵਾਲ ਇਹੀ ਹੈ ਕਿ 12 ਸਾਲਾਂ ਦੇ ਵਿੱਚ ਕਾਨੂੰਨ ਵੀ ਬਦਲਿਆ, ਫਾਸਟ ਟਰੈਕ ਅਦਾਲਤਾਂ ਵੀ ਅਜਿਹੇ ਮਾਮਲਿਆਂ ਦੇ ਨਿਪਟਾਰੇ ਲਈ ਬਣਾਈਆਂ ਗਈਆਂ, ਪਰ ਸਵਾਲ ਫਿਰ ਇਹੀ ਹੈ ਕਿ 12 ਸਾਲਾਂ ਬਾਅਦ ਵੀ ਅਸੀਂ ਇੱਕ ਬਦਲਾਵ ਦੀ ਉਮੀਦ ਕਰ ਰਹੇ ਹਾਂ।
ਹੂੰ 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 ਨਹੀਂ, ਦੇਖੋ, ਕਾਨੂੰਨ ਬਦਲਿਆ, ਬੇਸ਼ੱਕ ਦੀ ਬਦਲਿਆ, ਅਦਾਲਤਾਂ ਫਾਸਟ ਟਰੈਕ ਵੀ ਹੋ ਗਈਆਂ ਨੇ, ਪਰ ਕੀ ਇੱਕ ਮਿਸਾਲੀ ਸਜ਼ਾ ਅਸੀਂ ਦੇ ਪਾ ਰਹੇ ਹਾਂ?
ਹੂੰ ਬਿਲਕੁਲ, ਹੂੰ
ਉੱਥੇ ਕਮੀ ਹੈ। ਦੇਖੋ, ਜੇ ਸਾਡੇ ਹੁਣ ਬਦਲਿਆ ਸੀਗਾ, ਮੈਂ ਤਾਂ ਕਹਿੰਦਾ ਕਿ ਚਲੋ ਹੁਣ ਸਖਤ ਤਾਂ ਕੀਤਾ ਹੀ ਹੈ, ਮਤਲਬ ਰੇਪ ਨੂੰ ਲੈ ਕੇ ਕਾਫੀ ਜ਼ਿਆਦਾ ਸਖਤ ਹੋਇਆ, ਪਰ ਜੇ ਇਦਾਂ ਹੀ ਹੁੰਦਾ ਕਿ ਸਿੱਧੇ ਰੂਪ ਦੇ ਵਿੱਚ ਕਿ ਜੇ ਮੁੱਢਲੀ ਜਾਂਚ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਆ ਜਾਂਦੀਆਂ ਕਿ ਬੰਦੇ ਨੇ ਹੁਣ ਜਿਹਨੇ ਇਹ ਨਹੀਂ ਕੀਤਾ, ਇਹ ਮਤਲਬ ਪਹਿਲਾਂ ਰੇਪ ਕੀਤਾ ਆ, ਫਿਰ ਉਸ ਟ੍ਰੇਨੀ ਡਾਕਟਰ ਦਾ ਕਤਲ ਕੀਤਾ, ਫਿਰ ਉਹਨੂੰ ਛੱਡਿਆ ਨਾ
ਹੂੰ ਬਿਲਕੁਲ, ਹੂੰ ਬਿਲਕੁਲ, ਔਰ ਜਾਂਚ ਦੇ ਵਿੱਚ ਉਸਨੇ ਮੰਨਿਆ ਵੀ ਹੈ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ।
ਮੰਨ, ਹਾਂ, ਤੇ ਜਦੋਂ ਇਸ ਤਰੀਕੇ ਦਾ ਕੇਸ ਹੋਵੇ ਫਿਰ ਤਾਂ ਦੇਖੋ ਸਿੱਧਾ ਡੈਥ ਪੈਨਲਟੀ ਬਣਦੀ ਹੈ, ਹੈਨਾ, ਕਿ ਤੁਹਾਨੂੰ ਫਾਂਸੀ ਤੇ ਹੁਣ ਮੰਗ ਤਾਂ ਸਾਰਾ ਦੇਸ਼ ਇਹੀ ਕਰ ਰਿਹਾ ਕਿ ਇਸ ਬੰਦੇ ਨੂੰ ਚਾੜ ਦਿਓ ਫਾਂਸੀ, ਠੀਕ ਹੈ।
ਬਿਲਕੁਲ, ਲੇਟ ਜਸਟਿਸ is ਹੂੰ
ਜੇ ਕਿਉਂਕਿ ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਦੋਸ਼ੀ ਹੈ, ਹੋਰ ਤਾਂ ਕੋਈ ਹੈ ਹੀ ਨਹੀਂ ਇਹਦੇ ਆਸ-ਪਾਸ, ਤੇ ਫਿਰ ਇਹਨੂੰ ਚਾੜ ਦੇਣਾ ਚਾਹੀਦਾ ਮੇਰੇ ਹਿਸਾਬ ਦੇ ਨਾਲ ਫਾਂਸੀ, ਹੈ ਨਾ।
ਹੂੰ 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 ਬਿਲਕੁਲ,
ਉਹ ਕਹਿੰਦੇ ਨਹੀਂ ਕਿ ਖੇਤ ਦੇ ਵਿੱਚ ਜੇ ਤੁਹਾਡੇ ਕਾਂ ਜਾਂ ਉਜਾੜਾ ਕਰਦੇ ਆ, ਕਹਿੰਦੇ ਹੁੰਦੇ ਕਿ ਇੱਕ ਕਾਂ ਮਾਰ ਕੇ ਤੁਸੀਂ ਟੰਗ ਦਿਓ, ਬਾਕੀ ਕਾਂ ਆਪ ਹੀ ਸੁਧਰ ਜਾਣਗੇ।
ਹੂੰ ਸੁਧਰ ਜਾਣਗੇ।
ਸੋ ਜੇ ਇੱਕ ਟੰਗਿਆ ਹੋਵੇ ਨਾ ਇਸ ਤਰੀਕੇ ਦੇ ਨਾਲ, ਬਾਕੀ ਆਪੇ ਸੁਧਰ ਜਾਣਗੇ।
ਹੂੰ
ਦੇਖੋ, ਇਹ ਆਪਾਂ ਕਹਿ ਦਿੰਦੇ ਆ ਕਿ ਯਾਰ ਇਹਦੀ ਮਾਨਸਿਕਤਾ ਇਦਾਂ ਸੀ, ਜੇ ਕਾਨੂੰਨ ਸਖਤ ਵੀ ਹੁੰਦਾ ਤਾਂ ਵੀ ਸ਼ਾਇਦ ਇਹਨੇ ਇਦਾਂ ਹੀ ਕਰਨਾ ਸੀ।
ਹੂੰ ਹੂੰ ਮੈਸੇਜ ਬਹੁਤ ਵੱਡਾ ਜਾਂਦਾ ਹੈ।
ਨਹੀਂ, ਜਦੋਂ ਪਤਾ ਨਾ ਬੰਦੇ ਨੂੰ, ਹਾਂ, ਜਦੋਂ ਪਤਾ, ਹੁਣ ਅਰਬ ਕੰਟਰੀ 'ਚ ਕਿਉਂ ਨਹੀਂ ਹੁੰਦੇ ਰੇਪ, ਕਿਉਂ ਨਹੀਂ ਹੁੰਦੇ?
ਬਿਲਕੁਲ।
ਪਤਾ ਸ਼ਰੇਆਮ ਉਹਨਾਂ ਨੇ ਗਾਟਾ ਲਾ ਦੇਣਾ ਫੜ ਕੇ ਚੌਂਕ ਦੇ ਵਿੱਚ।
ਬਿਲਕੁਲ। ਔਰ ਉਸੇ ਤਰੀਕੇ ਦੇ ਸੋਸ਼ਲ ਮੀਡੀਆ ਤੇ ਫੋਟੋਆਂ ਵੀ ਵਾਇਰਲ ਹੋ ਰਹੀਆਂ ਨੇ ਕਿ ਸਾਊਦੀ ਅਰਬ ਦੇ ਵਿੱਚ ਜੇਕਰ ਅਜਿਹਾ ਹੁੰਦਾ ਹੈ ਤਾਂ ਫਾਂਸੀ ਚਾੜ ਦਿੰਦੇ ਆ ਜਾਂ ਫਿਰ ਕੱਟ ਦਿੰਦੇ ਆ, ਸ਼ਰੇਆਮ ਸੜਕ ਦੇ ਵਿੱਚ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ।
ਹੂੰ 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 ਡਰ, ਹਾਂ ਹਾਂ
ਡਰ ਦਾ ਮਾਹੌਲ ਉੱਥੇ ਬਣਾਇਆ ਗਿਆ ਹੈ ਕਿ ਕੁੜੀਆਂ ਦੇ ਪ੍ਰਤੀ ਜਾਂ ਔਰਤਾਂ ਦੇ ਪ੍ਰਤੀ ਜੇਕਰ ਅਜਿਹਾ ਕੋਈ ਗੁਨਾਹ ਹੁੰਦਾ ਹੈ ਤਾਂ ਫਿਰ ਉਸ ਨੂੰ ਗੁਨਾਹ ਹੀ ਮੰਨਾਂਗੇ, ਗਲਤੀ ਨਹੀਂ ਮੰਨਾਂਗੇ ਵੀ ਤੁਹਾਨੂੰ ਦੁਬਾਰਾ ਇੱਕ ਮੌਕਾ ਦਿੱਤਾ ਜਾਵੇ।
ਹੂੰ ਹੂੰ ਬਿਲਕੁਲ। ਹੂੰ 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 ਪਰ ਹੁਣ ਇਹਦਾ ਇਹ ਹੈ ਨਾ, ਹੁਣ ਆਪਣੇ ਦੇਸ਼ 'ਚ ਚਲੋ ਲੱਗੀਆਂ ਸੀਗੀਆਂ ਧਾਰਾਵਾਂ, ਬਹੁਤ ਲੱਗੀਆਂ ਨੇ, ਫਿਰ ਉਹ ਮਿਸਯੂਜ਼ ਵੀ ਹੋ ਜਾਂਦੀਆਂ ਨੇ, ਫਿਰ ਗੱਲ ਉੱਥੇ ਫਿਰ ਦੂਸਰੇ ਪਾਸੇ ਵੀ ਪਲਟ ਕੇ ਆ ਜਾਂਦੀ ਆ।
ਬਿਲਕੁਲ। ਹੂੰ
ਫਿਰ ਬਹੁਤ ਸਾਰੀਆਂ ਐਸੇ ਕੇਸ ਦੇਖੇ ਨੇ ਆਪਾਂ ਨੇ ਹੁਣ ਤੱਕ ਦੀ ਜਿੰਨੀ ਕਿ ਆਪਾਂ ਨੇ ਜਰਨਲਿਜ਼ਮ ਕੀਤੀ ਹੈ, ਬਹੁਤ ਸਾਰੇ ਕੇਸ ਦੇਖੇ ਨੇ ਕਿ ਫੇਕ ਰੇਪ ਦੇ ਕੇਸ ਕੁੜੀਆਂ ਨੇ ਕਰਵਾਏ ਹੁੰਦੇ ਨੇ, ਹਨਾ, ਕਿ ਜੇ ਕੁਝ ਹੋਰ ਨਹੀਂ ਮਿਲਦਾ ਤੇ ਉਹ ਕਹਿ ਦਿੰਦੀਆਂ ਸੀ ਕਿ ਅਸੀਂ ਤੁਹਾਡੇ ਨਾਲ ਰੇਪ ਦਾ ਪਰਚਾ ਤੁਹਾਡੇ ਤੇ ਦਾਖਲ ਕਰਾ ਦਾਂਗੇ।
ਹੂੰ ਹੂੰ ਬਿਲਕੁਲ।
ਠੀਕ ਹੈ, ਕੁਛ ਤੁਸੀਂ ਉਹ ਪਹਿਲਾਂ ਰਿਲੇਸ਼ਨ ਦੇ ਵਿੱਚ ਹੁੰਦੇ ਨੇ ਜਾਂ ਉਹਦੇ ਚ ਉਹ ਕੁੜੀ ਦੇ ਮਨ ਮੁਤਾਬਿਕ ਕੋਈ ਗੱਲ ਮੁੰਡੇ ਨੇ ਨਹੀਂ ਕੀਤੀ ਤਾਂ ਉਹ ਗਈ ਤੇ ਉਹਨੇ ਕਰਵਾਤਾ, ਉਹ ਦੇਖੋ ਰੇਪ ਨਹੀਂ ਹੋਇਆ, ਹਨਾ।
ਹੂੰ ਹੂੰ ਹੂੰ
ਤੇ ਇਹਨਾਂ ਚੀਜ਼ਾਂ ਨੂੰ ਸਮਝਣਾ ਪਊਗਾ ਕਿ ਕਿਸ ਤਰੀਕੇ ਇੱਕ ਕਿਹੜਾ ਅਪਰਾਧ ਹੈ ਜਾਂ ਕ੍ਰਾਈਮ ਕਿਸ ਲੈਵਲ ਦਾ ਤੇ ਦੂਸਰਾ ਕ੍ਰਾਈਮ ਕਿਸ ਲੈਵਲ ਦਾ, ਹਨਾ।
ਹੂੰ ਬਿਲਕੁਲ। ਕਿਸ ਲੈਵਲ ਦਾ। ਬਿਲਕੁਲ ਬੈਨੀਪਾਲ ਜੀ, ਤੁਹਾਨੂੰ ਇਸੇ ਗੱਲ ਤੋਂ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗੀ, ਜਿਵੇਂ ਕਿ ਅੱਜ ਕੱਲ੍ਹ ਬਹੁਤ ਚੱਲ ਰਿਹਾ, ਸਕੂਲਾਂ ਦੇ ਵਿੱਚ ਵੀ ਨਾ ਬੱਚਿਆਂ ਨੂੰ ਸਿਖਾਇਆ ਜਾਂਦਾ।
ਹੂੰ ਹੂੰ
ਮੇਰੇ ਖੁਦ ਦੇ ਬੱਚੇ ਸਕੂਲ ਜਾਂਦੇ ਨੇ, ਕੁੜੀਆਂ ਨੇ, ਉਹ ਆ ਕੇ ਦੱਸਦੀਆਂ ਨੇ, ਕਾਉਂਸਲਿੰਗ ਪੀਰੀਅਡ ਉਹਨਾਂ ਦਾ ਇੱਕ ਹੁੰਦਾ, ਖਾਸ ਕਰਕੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਗੁੱਡ ਟੱਚ ਕੀ ਹੈ, ਬੈਡ ਟੱਚ ਕੀ ਹੈ, ਤੁਹਾਨੂੰ ਕਿਹੜੀਆਂ ਥਾਵਾਂ ਤੇ ਕੋਈ ਟੱਚ ਕਰੇ ਤਾਂ ਉਹ ਚੰਗਾ ਹੋਣਾ ਚਾਹੀਦਾ ਹੈ ਜਾਂ ਉਸਨੂੰ ਬੈਡ ਟੱਚ ਵਜੋਂ ਮਹਿਸੂਸ ਕੀਤਾ ਜਾਣਾ ਚਾਹੀਦਾ।
ਹੂੰ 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 ਹੂੰ
ਬਹੁਤ ਚੰਗੀ ਗੱਲ ਹੈ, ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਆਪਣੇ ਸਰੀਰ ਬਾਰੇ। ਪਰ ਗੱਲ ਸਿਰਫ ਇੰਨੀ ਹੈ ਕਿ ਕੁੜੀਆਂ ਨੂੰ ਇਹ ਸਿਖਾਉਣਾ ਕਿ ਬੈਡ ਟੱਚ ਕੀ ਹੈ, ਮੁੰਡਿਆਂ ਲਈ ਵੀ ਉਨਾ ਹੀ ਜ਼ਰੂਰੀ ਹੈ ਕਿ ਕਿਸੇ ਨੂੰ ਗਲਤ ਤਰੀਕੇ ਦੇ ਨਾਲ ਬੈਡ ਟੱਚ ਕਰਨਾ ਵੀ ਉਨਾ ਹੀ ਗਲਤ ਹੈ।
ਹੂੰ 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 ਨਹੀਂ, ਬਿਲਕੁਲ ਇਹ ਜਾਇਜ਼ ਹੈ, ਬਿਲਕੁਲ।
ਹੂੰ
ਦੇਖੋ, ਕੁੜੀਆਂ ਤਾਂ ਉਸ ਚੀਜ਼ ਦਾ ਸ਼ਿਕਾਰ ਹੋ ਰਹੀਆਂ ਨੇ, ਠੀਕ ਹੈ, ਅਸੀਂ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜੇ ਬੱਚੇ ਕੋਈ ਇਸ ਤਰੀਕੇ ਦਾ ਟੱਚ ਹੈ ਤਾਂ ਉਹ ਬੈਡ ਹੈ, ਹਨਾ, ਇਸ ਤਰੀਕੇ ਦਾ ਟੱਚ ਹੈ ਤਾਂ ਉਹ ਠੀਕ ਹੈ, ਤੁਸੀਂ ਸੇਫ ਹੋ।
ਹੂੰ ਹੂੰ ਹੂੰ
ਪਰ ਕਰਨ ਵਾਲਾ ਟੱਚ ਕੌਣ ਹੈ? ਕਰਨ ਵਾਲਾ ਟੱਚ ਤਾਂ ਇੱਕ ਮਰਦ ਹੀ ਹੈ ਨਾ।
ਬਿਲਕੁਲ। ਅਸਲ ਦੇ ਵਿੱਚ ਗੱਲ ਉਹੀ ਹੈ ਕਿ ਉਸ ਨੂੰ ਵੀ ਇਹ ਸਮਝਣਾ ਪਏਗਾ ਕਿ ਮੈਂ ਗਲਤ ਤਰੀਕੇ ਦੇ ਨਾਲ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ, ਬਿਨਾਂ ਕਿਸੇ ਦੀ ਮਰਜ਼ੀ ਤੋਂ ਜੇਕਰ ਜ਼ੋਰ ਜ਼ਬਰਦਸਤੀ ਦੇ ਨਾਲ ਕਿਸੇ ਨੂੰ ਟੱਚ ਕਰ ਰਿਹਾ ਹਾਂ ਤਾਂ ਅਸਲ ਦੇ ਵਿੱਚ ਬੈਡ ਟੱਚ ਉਹ ਹੈ।
ਹਾਂ। ਹੂੰ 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 ਉਹ ਹੈ, ਹਨਾ। ਹੁਣ ਜਿਵੇਂ ਅਸੀਂ ਦੇਖੋ ਪਬਲਿਕ ਕੋਈ ਥਾਵਾਂ ਤੇ ਜਾਂਦੇ ਆ ਜਾਂ ਕੋਈ ਮੇਲਾ ਲੱਗਿਆ ਜਿੱਥੇ ਭੀੜ ਜ਼ਿਆਦਾ ਹੈ, ਕੋਈ ਬੱਸ ਜਾਂ ਕੋਈ ਰੇਲ ਹੈ ਜਿਹਦੇ 'ਚ ਸਫ਼ਰ ਹੋ ਰਿਹਾ, ਭੀੜ ਜ਼ਿਆਦਾ ਹੈ ਨਾ, ਉੱਥੇ ਇਸ ਤਰੀਕੇ ਦੀਆਂ ਬਹੁਤ ਜਿਹੜੇ ਲੋਕ ਹੋਸ਼ੇਪਨ ਵਾਲੇ ਹੁੰਦੇ ਨੇ, ਹਨਾ, ਉਹਨਾਂ ਨੇ ਇਹ ਕਰਨੀਆਂ ਨੇ।
ਹੂੰ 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 ਆਮ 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 ਦੇਖਣ ਨੂੰ ਮਿਲਦੇ ਆ। ਹੂੰ
ਪਰ ਗੱਲ ਉਹੀ ਹੈ ਵੀ ਜੇ ਕੁੜੀਆਂ ਨੂੰ ਬੈਡ ਟੱਚ ਬਾਰੇ ਸਿਖਾਇਆ ਜਾ ਸਕਦਾ ਤਾਂ ਮੈਨੂੰ ਵੀ ਇਹੀ ਲੱਗਦਾ ਕਿ ਬੱਚਿਆਂ ਨੂੰ, ਮੁੰਡਿਆਂ ਨੂੰ ਵੀ ਸ਼ੁਰੂ ਤੋਂ ਇਹ ਚੀਜ਼ਾਂ ਸਿਖਾ ਦੇਣੀਆਂ ਚਾਹੀਦੀਆਂ ਨੇ।
ਹੂੰ ਹੂੰ
ਦੇਖੋ, ਪਹਿਲਾਂ ਤਾਂ ਤੁਹਾਡਾ ਗੁਰੂ ਜਾਂ ਸਿਖਾਉਣ ਵਾਲਾ ਪਹਿਲਾਂ ਤਾਂ ਤੁਹਾਡਾ ਮਾਂ-ਬਾਪ ਹੀ ਨੇ।
ਬਿਲਕੁਲ, ਸਾਨੂੰ ਘਰਾਂ ਦੇ ਵਿੱਚ ਉਸ ਤਰੀਕੇ ਦਾ ਮਾਹੌਲ ਸਿਰਜਣਾ ਪਏਗਾ।
ਹਾਂ, ਸਿਰਜਣਾ ਪਏਗਾ, ਹਨਾ।
ਹੂੰ
ਤੇ ਹੁਣ ਜੇ ਘਰ ਦੇ ਵਿੱਚ ਹੀ ਅਸੀਂ ਆਪਣੀ ਘਰ ਦੀ ਮਾਂ ਜਾਂ ਧੀ ਜਾਂ ਪਤਨੀ ਦੀ ਰਿਸਪੈਕਟ ਹੀ ਨਹੀਂ ਕਰਾਂਗੇ ਤਾਂ ਉਹ ਬੱਚਾ ਤਾਂ ਕਰੇਗਾ ਹੀ ਅੱਗੇ ਜਾ ਕੇ, ਹਨਾ।
ਬਿਲਕੁਲ ਬਿਲਕੁਲ
ਅੱਛਾ, ਉਲਟਾ ਵੀ ਆ ਜਾਂਦਾ। ਹੁਣ ਬਹੁਤ ਸਾਰੇ ਮਾਮਲੇ ਐਸੇ ਨੇ ਕਿ ਜਿਹੜੀ ਵਾਈਫ ਆ ਉਹ ਹਸਬੈਂਡ ਦੀ ਜਾਂ ਰਿਸਪੈਕਟ ਘੱਟ ਜਾਂਦੀ ਆ ਜਾਂ ਉਹਦੇ ਨਾਲ ਡੀਲਿੰਗ ਸਹੀ ਨਹੀਂ, ਉਹ ਵੀ ਤੁਹਾਡਾ ਅਸਰ ਤੁਹਾਡੇ ਬੱਚਿਆਂ ਤੇ ਜਾਣਾ।
ਬਿਲਕੁਲ।
ਜੇ ਤੁਹਾਡੇ ਬੇਟੀਆਂ ਨੇ ਤਾਂ ਉਹਨਾਂ ਨੇ ਵੀ ਅੱਗੇ ਇਹੀ ਚੀਜ਼ ਦੇਖਣੀ ਆ ਕਿ ਮੇਰੀ ਮਾਂ ਜਾਂ ਫਾਦਰ ਦੇ ਨਾਲ ਇਸ ਤਰੀਕੇ ਨਾਲ ਡੀਲ, ਚਲੋ ਇਦਾਂ ਹੀ ਹੁੰਦਾ ਹੋਊਗਾ।
ਹੂੰ ਬਿਲਕੁਲ।
ਜਿਹੜਾ ਮੁੰਡਾ ਸੋਚਦਾ, ਇਹ ਸੋਚਦਾ ਹੁੰਦਾ ਕਿ ਜੇ ਮੇਰਾ ਫਾਦਰ ਹੈ ਮਾਂ ਦੇ ਨਾਲ ਇਦਾਂ ਡੀਲ ਕਰਦਾ, ਸ਼ਾਇਦ ਇਦਾਂ ਹੀ ਹੋਊਗਾ, ਹਨਾ।
ਹੂੰ
ਤੇ ਉਹ ਚੀਜ਼ਾਂ ਨਾਰਮਲੀ ਆ ਜਿਹੜੀ ਆਟੋਮੈਟਿਕਲੀ ਤੁਹਾਡੇ ਮਾਈਂਡ ਦੇ ਵਿੱਚ ਚਲੀਆਂ ਜਾਂਦੀਆਂ। ਇਹ ਕਹਿੰਦੇ ਵੀ ਇੱਕ ਐਕਟਿਵ ਮਾਈਂਡ ਹੁੰਦਾ, ਇੱਕ ਪੈਸਿਵ ਮਾਈਂਡ ਹੁੰਦਾ।
ਹੂੰ ਬਿਲਕੁਲ
ਹੁਣ ਇਹਦੀ ਉਦਾਹਰਣ ਮੈਂ ਇਸ ਤਰੀਕੇ ਨਾਲ ਦਿੰਨਾ ਕਿ ਜਦੋਂ ਆਪਾਂ ਨਵੀਂ ਨਵੀਂ ਗੱਡੀ ਸਿੱਖਦੇ ਹਾਂ ਜਾਂ ਕੋਈ ਬਾਈਕ ਸਿੱਖਦੇ ਹਾਂ, ਠੀਕ ਹੈ, ਉਦੋਂ ਆਪਾਂ ਨੂੰ ਬੜਾ ਔਖਾ ਲੱਗਦਾ ਹੁੰਦਾ ਕਿ ਯਾਰ ਕਲੱਚ ਵੀ ਦੱਬਣਾ, ਅੱਛਾ ਕਲੱਚ ਦੱਬ ਕੇ ਬ੍ਰੇਕ ਲਾਣਾ, ਹਨਾ, ਗੇਅਰ ਪਾਉਣੇ, ਫਿਰ ਹੌਲੀ ਹੌਲੀ ਰੇਸ ਦੇਣੀ।
ਬਿਲਕੁਲ। ਰੇਸ ਤੇ ਵੀ ਬਿਲਕੁਲ, ਹਾਂ।
ਇਦਾਂ ਹੀ ਕਾਰ ਦੇ ਨਾਲ ਹੈ। ਬਟ ਜਦੋਂ ਤੁਸੀਂ ਉਸ ਚੀਜ਼ ਨੂੰ ਰੈਗੂਲਰ ਕਰਨ ਲੱਗ ਜਾਂਦੇ ਹੋ ਤੇ ਫਿਰ ਤੁਹਾਨੂੰ ਹੁਣ ਜਦੋਂ ਤੁਸੀਂ 3-4 ਸਾਲ ਹੋ ਗਏ ਤੁਹਾਨੂੰ ਡਰਾਈਵ ਕਰਦੇ ਨੂੰ, ਤੇ ਤੁਸੀਂ ਕਦੇ ਸੋਚਦੇ ਹੀ ਨਹੀਂ ਵੀ ਮੈਂ ਹੁਣ ਕਲੱਚ ਦੱਬਣਾ, ਮੈਂ ਹੁਣ ਰੇਸ ਕਰਨੀ ਆ।
ਹੂੰ ਬਿਲਕੁਲ, ਬਾਰ-ਬਾਰ ਗੇਅਰ ਵੱਲ ਧਿਆਨ ਨਹੀਂ ਜਾਂਦਾ ਬਾਰ-ਬਾਰ।
ਉਹ ਆਟੋਮੈਟਿਕਲੀ ਨਾ ਉਹ ਚੀਜ਼ਾਂ ਤੁਹਾਡੇ ਪੈਸਿਵ ਮਾਈਂਡ 'ਚ ਰਿਕਾਰਡ ਹੋ ਜਾਂਦੀਆਂ ਨੇ।
ਹਾਂ
ਫਿਰ ਤੁਹਾਡਾ ਮਾਈਂਡ ਉਸੇ ਤਰੀਕੇ ਨਾਲ ਵਰਕ ਕਰਨ ਲੱਗ ਜਾਂਦਾ। ਜਦੋਂ ਤੁਸੀਂ ਕਾਰ ਦੇ ਸਟੀਅਰਿੰਗ ਤੇ ਬੈਠ ਗਏ, ਫਿਰ ਉਹ ਪੈਸਿਵ ਮਾਈਂਡ 'ਚ ਚਲੇ ਹੀ ਜਾਣਾ। ਫਿਰ ਬੰਦੇ ਨੂੰ ਪਤਾ ਥੋੜੀ ਹੁੰਦਾ ਵੀ ਮੈਂ ਕਦ ਬ੍ਰੇਕ ਲਾਏ ਸੀ, ਮੈਂ ਕਦੋਂ ਕਲੱਚ ਦੱਬਿਆ ਸੀ।
ਬਿਲਕੁਲ।
ਤੁਸੀਂ ਕਦੇ ਵੀ ਸੋਚ ਕੇ ਦੇਖ ਲਓ, ਤੁਹਾਨੂੰ ਯਾਦ ਨਹੀਂ ਹੋਣਾ।
ਹੂੰ
ਜਦੋਂ ਤੁਸੀਂ ਸਿੱਖ ਰਹੇ ਹੋ ਉਦੋਂ ਤੁਹਾਨੂੰ ਯਾਦ ਆ ਪੱਕਾ, ਇਹੀ ਚੱਲੀ ਜਾਏਗਾ ਕਿ ਮੈਂ ਇੱਦਾਂ ਕਰਨਾ, ਮੈਂ ਇੱਦਾਂ ਬ੍ਰੇਕ।
ਹੂੰ
ਸੋ ਉਹ ਚੀਜ਼ਾਂ ਨੇ ਮਾਈਂਡ ਸੈਟਅਪ ਬਣ ਜਾਂਦਾ।
ਮਾਈਂਡਸੈਟ ਉੱਦਾਂ ਦਾ ਬਣਾ ਦਿੱਤਾ। ਹਾਂ।
ਪੈਸਿਵ ਜਿਹੜਾ ਮਾਈਂਡ ਆ ਉਹਦੇ 'ਚ ਉਹ ਚੀਜ਼ਾਂ ਵਸ ਜਾਂਦੀਆਂ ਨੇ ਤੇ ਉਹ ਫਿਰ ਬੰਦਾ ਉਸੇ ਤਰੀਕੇ ਦੇ ਨਾਲ ਕਰਦਾ ਚਲਾ ਜਾਂਦਾ।
ਹੂੰ
ਇਹਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਕੰਪਿਊਟਰ ਸਿਸਟਮ ਦੇ ਨਾਲ ਲਾ ਲਓ ਕਿ ਕੰਪਿਊਟਰ 'ਚ ਆਪਾਂ ਕੋਈ ਸਿਸਟਮ ਫੀਡ ਕਰਤਾ ਨਾ ਕਿ ਉਹਨੇ ਉਸੇ ਹਿਸਾਬ ਦੇ ਨਾਲ ਵਰਕ ਕਰਨਾ।
ਹੂੰ ਹੂੰ
ਸੋ ਇਸੇ ਤਰੀਕੇ ਦੇ ਨਾਲ ਛੋਟੇ ਹੁੰਦੇ ਹੀ ਜਦੋਂ ਬੱਚਿਆਂ ਦਾ ਦਿਮਾਗ ਉਸ ਪਾਸੇ ਨੂੰ ਚਲਿਆ ਗਿਆ, ਉਹੀ ਚੀਜ਼ਾਂ ਉਹਨਾਂ ਨੇ ਦੇਖੀਆਂ, ਉਹੀ ਕ੍ਰਾਈਮ ਉਹਨਾਂ ਨੇ ਦੇਖਿਆ, ਜਾਂ ਉਹਨਾਂ ਦੇ ਜੀਵਨ 'ਚ ਕੋਈ ਘਟਨਾ ਹੀ ਇੱਦਾਂ ਦੀ ਹੋ ਗਈ ਤੇ ਉਹ ਪੈਸਿਵ ਮਾਈਂਡ 'ਚ ਤੁਹਾਡੇ ਚਲੀ ਗਈ, ਤੇ ਉਹ ਚੀਜ਼ਾਂ ਨਿਕਲਦੀਆਂ ਨਹੀਂ ਹੈਗੀਆਂ, ਬਹੁਤ ਮੁਸ਼ਕਿਲ ਹੈ।
ਹੂੰ ਹੂੰ ਹੂੰ
ਸੋ ਦੇਖੋ ਇਸ ਤਰੀਕੇ ਦੇ ਨਾਲ, ਪਰ ਇੱਕ ਚੀਜ਼ ਇਹਨਾਂ ਨੂੰ ਰੋਕ ਸਕਦੀ ਹੈ, ਉਹ ਇਹੀ ਹੈ ਕਿ ਸਖਤ ਕਾਨੂੰਨ, ਸਖਤ ਸਜ਼ਾ ਜੇ ਇਹ ਹੋਵੇ।
ਹੂੰ ਬਿਲਕੁਲ।
ਤੇ ਹੁਣ ਆਪਾਂ ਦੇਖ ਲੈਂਦੇ ਹਾਂ ਵੀ ਹੁਣ ਇਸ ਸੰਜੇ ਦੇ ਨਾਲ ਕੀ ਹੁੰਦਾ ਆ, ਠੀਕ ਹੈ।
ਹੂੰ
ਤੇ ਹੋਣਾ ਤਾਂ ਇਹੀ ਚਾਹੀਦਾ, ਕਿਉਂਕਿ ਇੱਕ ਵੱਡਾ ਮਸਲਾ ਇਹ ਹੈ ਨਾ ਨੀਲਮ ਜੀ ਕਿ ਹਸਪੀਟਲ ਦੇ ਵਿੱਚ ਇਹ ਗੱਲ ਹੋਈ ਹੈ।
ਬਿਲਕੁਲ
ਦਿੱਲੀ ਵਾਲੀ ਜਿਹੜੀ ਗੱਲ ਹੋਈ ਸੀ ਉਹ ਬੱਸ ਦੇ ਵਿੱਚ ਹੋਈ ਸੀ, ਠੀਕ ਹੈ, ਇਹ ਹਸਪੀਟਲ 'ਚ ਹੋਈ ਸੀ।
ਬਿਲਕੁਲ
ਇੱਥੇ ਇਹ ਨਹੀਂ ਕਹਿ ਸਕਦੇ ਆਪਾਂ ਕਿ ਕਿਤੇ ਅਨਸੇਫ ਜਗ੍ਹਾ ਤੇ ਉਹ ਟ੍ਰੇਨਿੰਗ ਡਾਕਟਰ ਸੀ, ਹਸਪੀਟਲ ਦਾ ਕੈਂਪਸ ਸੀ, ਉਹਦਾ ਕਾਲਜ ਦਾ ਕੈਂਪਸ ਸੀ, ਕੈਂਪਸ ਸੀਗਾ ਮੈਡੀਕਲ ਕਾਲਜ ਦਾ।
ਬਿਲਕੁਲ। ਔਰ ਇਸੇ ਕਰਕੇ ਹਾਂ ਬਿਲਕੁਲ।
ਤੇ ਜੇ ਉੱਥੇ ਇੱਕ ਡਾਕਟਰ ਸੇਫ ਨਹੀਂ ਹੈ ਤੇ ਫਿਰ ਤਾਂ ਬਹੁਤ ਵੱਡੇ ਸਵਾਲ ਬਣਦੇ ਨੇ ਨਾ।
ਇਸੇ ਕਰਕੇ ਮਾਮਲਾ ਬਹੁਤ ਜ਼ਿਆਦਾ ਸੁਰਖੀਆਂ ਵੀ ਬਟੋਰ ਰਿਹਾ ਹੈ ਔਰ ਪੂਰੇ ਦੇਸ਼ ਦੇ ਵਿੱਚ ਪ੍ਰੋਟੈਸਟ ਚੱਲ ਰਹੇ ਨੇ ਇਨਸਾਫ ਲਈ।
ਹਾਂ ਹੂੰ ਹਾਂ ਬਿਲਕੁਲ। ਹੂੰ
ਰੈਜ਼ੀਡੈਂਟ ਡਾਕਟਰਸ ਦੀਆਂ ਆਪਣੀਆਂ ਕੁਝ ਮੰਗਾਂ ਨੇ ਸੇਫਟੀ ਨੂੰ ਲੈ ਕੇ, ਜਿਵੇਂ ਕਿ ਤੁਸੀਂ ਕਿਹਾ ਕਿ ਜੇ ਅਸੀਂ ਡਿਊਟੀ ਤੇ ਹੀ ਸੇਫ ਨਹੀਂ ਆ, ਹਸਪੀਟਲ ਦੇ ਵਿੱਚ ਹੀ ਸੇਫ ਨਹੀਂ ਆ, ਜਿੱਥੇ ਅਸੀਂ ਲੋਕਾਂ ਦੀ ਜਾਨ ਬਚਾਉਂਦੇ ਆ, ਤੇ ਫਿਰ ਅਸੀਂ ਕਿੱਥੇ ਸੇਫ ਹੋਵਾਂਗੇ?
ਹੂੰ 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 ਬਿਲਕੁਲ। ਹੂੰ ਹੂੰ
ਸਾਡੀ ਸੇਫਟੀ ਦੀ ਗੱਲ ਆਖਿਰ ਕੌਣ ਕਰੇਗਾ?
ਹੂੰ ਹੂੰ ਕੌਣ ਕਰੂਗਾ?
ਜਿਹੜਾ ਪ੍ਰਿੰਸੀਪਲ ਸੀ ਜਿਸ ਨੇ ਅਸਤੀਫਾ ਦੇ ਦਿੱਤਾ ਸੀ, ਉਸ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋਏ।
ਹੂੰ
ਸੀਬੀਆਈ ਨੇ ਪੁੱਛਗਿੱਛ ਵੀ ਕੀਤੀ ਹੈ। ਉਸਨੇ ਇਹ ਦੱਸਿਆ ਜਾ ਰਿਹਾ ਹੈ ਕਿ ਕੁੜੀ ਦੇ ਪੇਰੈਂਟਸ ਨੂੰ ਹਸਪੀਟਲ ਤੋਂ ਫੋਨ ਗਿਆ ਵੀ ਤੁਹਾਡੀ ਕੁੜੀ ਨੇ ਸੁਸਾਈਡ ਕਰ ਲਿਆ।
ਹੂੰ ਦਬਾਉਣ ਦੀ।
ਮਤਲਬ ਇਸ ਪੂਰੇ ਮਾਮਲੇ ਨੂੰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਔਰ ਇਸੇ ਕਰਕੇ ਲੋਕਾਂ ਦਾ ਜੋ ਗੁੱਸਾ ਹੈ, ਉੱਥੇ ਪੜ੍ਹਦੇ ਬੱਚਿਆਂ ਦਾ ਜਾਂ ਰੈਜ਼ੀਡੈਂਟ ਡਾਕਟਰਸ ਦਾ ਜੋ ਗੁੱਸਾ ਹੈ, ਉਹ ਬਹੁਤ ਜ਼ਿਆਦਾ ਭੜਕਿਆ।
ਹੂੰ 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 ਹੂੰ
ਪ੍ਰੋਟੈਸਟ ਦੀ ਅਸੀਂ ਗੱਲ ਕਰ ਰਹੇ ਹਾਂ। ਸੋਸ਼ਲ ਮੀਡੀਆ ਤੇ ਤਸਵੀਰਾਂ ਤਮਾਮ ਤੁਸੀਂ ਵੀ ਦੇਖੀਆਂ ਤੇ ਮੈਂ ਵੀ ਦੇਖੀਆਂ ਤੇ ਅਸੀਂ ਡਿਸਕਸ ਵੀ ਕਰ ਰਹੇ ਸੀ।
ਹੂੰ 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 ਬਿਲਕੁਲ।
ਉਸ ਬੱਚੀ ਦੀ ਮੈਂ ਗੱਲ ਇੱਥੇ ਜ਼ਰੂਰ ਕਰਨਾ ਚਾਹਾਂਗੀ। ਮੇਰੇ ਹਿਸਾਬ ਦੇ ਨਾਲ ਉਹ 4 4.5 ਸਾਲ ਦੀ ਬੱਚੀ ਹੋਣੀ ਜੋ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਲੈ ਰਹੀ ਹੈ।
ਹੂੰ ਹੂੰ
ਕਿਉਂਕਿ ਸੋਸ਼ਲ ਮੀਡੀਆ ਦੀ ਕੁਝ ਗਾਈਡਲਾਈਨਸ ਹੁੰਦੀ ਹੈ, ਅਸੀਂ ਉਸ ਬੱਚੀ ਨੂੰ ਦਿਖਾ ਨਹੀਂ ਸਕਦੇ ਇੱਥੇ ਔਰ ਮੈਨੂੰ ਲੱਗਦਾ ਦਿਖਾਣਾ ਵੀ ਨਹੀਂ ਚਾਹੀਦਾ।
ਨਹੀਂ ਦਿਖਾ। ਹੂੰ ਹੂੰ
ਪ੍ਰੋਟੈਸਟ ਦੇ ਵਿੱਚ ਉਹ ਸਭ ਤੋਂ ਅੱਗੇ ਚੱਲ ਰਹੀ ਹੈ ਤੇ ਉਹ ਇਹੀ ਕਹਿ ਰਹੀ ਹੈ, "We want justice, we want justice."
ਹੂੰ ਹੂੰ ਹੂੰ
ਦੋ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਹੂੰ
ਇੱਕ ਤਾਂ ਇਹ ਕਿ ਅਸੀਂ ਆਪਣੇ ਬੱਚਿਆਂ ਦੇ ਲਈ, ਭਾਵੇਂ ਉਹ ਕੁੜੀ ਹੋਵੇ ਭਾਵੇਂ ਉਹ ਮੁੰਡਾ ਹੋਵੇ, ਕਿਸ ਤਰੀਕੇ ਦਾ ਸਮਾਜ ਸਿਰਜ ਕੇ ਜਾ ਰਹੇ ਹਾਂ।
ਹੂੰ ਹੂੰ
ਦੂਜੀ ਗੱਲ ਇਹ ਕਿ ਉਸ ਪ੍ਰੋਟੈਸਟ ਦੇ ਵਿੱਚ ਬੱਚੀ ਨੂੰ ਇਹ ਸਿਖਾ ਕੇ ਤੋਰਨਾ ਤੇ ਬਾਅਦ ਦੇ ਵਿੱਚ ਉਸ ਦੀ ਵੀਡੀਓਜ਼ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਣਾ ਕੀ ਅਸਰ ਪਾਏਗਾ?
ਹੂੰ ਹੂੰ ਨਹੀਂ, ਬਹੁਤ ਬੁਰਾ ਅਸਰ ਪਾਊਗਾ ਮੇਰੇ ਹਿਸਾਬ ਦੇ ਨਾਲ। ਤਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਕਿ ਇਦਾਂ ਹੋਣਾ ਨਹੀਂ ਚਾਹੀਦਾ।
ਬਿਲਕੁਲ।
ਦੇਖੋ, ਤੁਸੀਂ ਲੈ ਆਉਂਦੇ ਹੋ ਬੱਚਿਆਂ ਨੂੰ ਕਿ ਬੱਚੇ ਨਾਅਰੇ ਲਾਉਣਗੇ ਤਾਂ ਲੋਕ ਸ਼ਾਇਦ ਜ਼ਿਆਦਾ ਸੁਣਨਗੇ। ਹੁਣ ਤੁਸੀਂ ਦੇਖ ਰਹੇ ਹੋ ਕਿ ਉਹ ਬੱਚਿਆਂ ਦੀਆਂ ਰੀਲਾਂ ਬਣਾਈਆਂ ਜਾ ਰਹੀਆਂ ਨੇ, ਹਨਾ, ਆਸੇ-ਪਾਸੇ ਮੋਬਾਈਲ ਦੇ ਨਾਲ।
ਬਿਲਕੁਲ। ਹੂੰ
ਤੁਸੀਂ ਜਦੋਂ ਬੱਚੀ ਉਹ ਵੀ ਵਾਂਟ ਜਸਟਿਸ ਦਾ ਨਾਅਰਾ ਲਾ ਰਹੀ ਆ, ਉਹਦੇ ਤੁਸੀਂ ਰੀਲਾਂ ਬਣਾ ਕੇ ਤੁਸੀਂ ਪਾ ਰਹੇ ਹੋ, ਪਰ ਬੱਚੇ ਨੂੰ ਉਸ ਚੀਜ਼ ਬਾਰੇ ਪਤਾ ਹੀ ਨਹੀਂ ਹੈਗਾ ਹਜੇ।
ਹੂੰ ਕੁਝ ਵੀ ਨਹੀਂ ਪਤਾ ਉਸ ਨੂੰ।
ਬੱਚੇ ਨੂੰ ਤਾਂ ਤੁਸੀਂ ਇੱਕ ਵਰਡ ਦੇਤੇ ਤਿੰਨ, ਠੀਕ ਹੈ, ਵੀ ਆਹ ਵਰਡ ਬੋਲਣਾ, ਇਦਾਂ ਬਾਂਹ ਕਰਕੇ ਬੋਲ ਦੇਣੀਆਂ ਨੇ, ਪਰ ਬੱਚੀ ਨੇ ਅਸਲ ਚੀਜ਼ ਥੋੜੀ ਨਾ ਸਮਝੀ ਹੈ ਕਿ ਮੈਂ ਜਸਟਿਸ ਮੰਗ ਰਹੀ ਹਾਂ, ਕਿਹਦੇ ਲਈ ਮੰਗ ਰਹੀ ਹਾਂ, ਬੱਚੀ ਨੂੰ ਕੀ ਪਤਾ।
ਬਿਲਕੁਲ। ਕਿਉਂ ਮੰਗ ਰਹੀ ਹਾਂ? ਬਿਲਕੁਲ।
ਸੋ ਇਹ ਗਲਤ ਗੱਲ ਆ ਇਸ ਤਰੀਕੇ ਦੇ ਮਾਹੌਲ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਉਣਾ। ਹੁਣ ਦੇਖੋ, ਬੱਚਾ ਜਦੋਂ ਰੀਲ ਪੈ ਗਈ ਆ ਤਾਂ ਸਮਝੋ ਤੁਸੀਂ ਇਹ ਹਮੇਸ਼ਾ ਦੇ ਲਈ ਚੀਜ਼ਾਂ ਰਹਿੰਦੀਆਂ ਸੋਸ਼ਲ ਮੀਡੀਆ ਤੇ ਤਾਂ, ਹਨਾ।
ਗੱਲ ਉਹੀ ਹੈ ਕਿ ਪਹਿਲਾਂ ਲੋਕੀ ਭੁੱਲ ਜਾਂਦੇ ਸੀ, ਪਰ ਇਹ ਸੋਸ਼ਲ ਮੀਡੀਆ ਅਜਿਹਾ ਹੈ, ਭੁੱਲਣ ਨਹੀਂ ਦਿੰਦਾ।
ਹਾਂ ਹਾਂ, ਸਭ ਕੁਝ ਰਿਕਾਰਡ ਹੈ ਤੁਹਾਡਾ, ਸਭ ਕੁਝ ਰਿਕਾਰਡ ਹੈ।
10 ਸਾਲ ਪਹਿਲਾਂ ਤੁਸੀਂ ਜੋ ਕੁਝ ਕੀਤਾ ਹੈ, ਨਿਕਲ ਕੇ ਅੱਜ ਸਾਹਮਣੇ ਆ ਜਾਏਗਾ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਨਹੀਂ ਹੋਣਾ ਚਾਹੀਦਾ। ਤੋ ਇਸ ਤਰੀਕੇ ਦੇ ਮਾਹੌਲ ਦੇ ਵਿੱਚ ਦੇਖੋ, ਜੋ ਕੋਈ ਸਧਾਰਨ ਤੁਹਾਡਾ ਪ੍ਰੋਟੈਸਟ ਹੈ, ਉਹ ਵੱਖਰੀ ਗੱਲ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਲੈ ਗਏ।
ਹੂੰ
ਮੰਨ ਲਓ ਕਿ ਕਿਸੇ ਨੂੰ ਨੌਕਰੀ ਨਹੀਂ ਮਿਲ ਰਹੀ, ਉਹ ਦਿਖਾ ਸਕਦਾ ਕਿ ਦੇਖੋ ਮੇਰੇ ਛੋਟੇ ਛੋਟੇ ਬੱਚੇ ਨੇ, ਉਹ ਵੱਖਰੀ ਗੱਲ ਹੈ।
ਹੂੰ ਉਸ ਦਾ ਤੁਸੀਂ ਕਾਰਨ ਵੀ ਬੱਚਿਆਂ ਨੂੰ ਸਮਝਾ ਸਕਦੇ ਹੋ ਕਿ ਵੀ ਇਹ ਗੱਲ ਹੈ, ਸਾਨੂੰ ਨੌਕਰੀ ਚਾਹੀਦੀ ਹੈ।
ਹਾਂ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਆਪਣੇ ਤਰੀਕੇ ਦੇ ਨਾਲ ਬੱਚਿਆਂ ਨੂੰ ਸਮਝਾਉਣ ਦੇ ਵੀ ਵੱਖੋ ਵੱਖਰੇ ਤਰੀਕੇ ਹੁੰਦੇ ਨੇ। ਇੱਕ ਤਾਂ ਉਸ ਬੱਚੀ ਦੀ ਉਮਰ ਛੋਟੀ ਹੈ, ਉੱਪਰ ਤੋਂ ਇਹ ਮੈਟਰ ਅਜਿਹਾ ਹੈ, ਬਹੁਤ ਜ਼ਿਆਦਾ ਸੰਵੇਦਨਸ਼ੀਲ ਮਾਮਲਾ ਹੈ ਕੁੜੀਆਂ ਨੂੰ ਲੈ ਕੇ।
ਹੂੰ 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 ਹੂੰ
ਕੱਲ੍ਹ ਨੂੰ ਜੇ ਉਹ ਪੁੱਛੇਗੀ, ਕਿਉਂਕਿ ਬੱਚੇ ਅੱਜਕੱਲ੍ਹ ਬਹੁਤ ਐਕਟਿਵ ਨੇ, ਹਰ ਚੀਜ਼ ਨੂੰ ਲੈ ਕੇ ਬੱਚਿਆਂ ਦੇ ਸਵਾਲ ਪਹਿਲਾਂ ਖੜੇ ਹੁੰਦੇ ਨੇ, ਕਿਸ ਤਰੀਕੇ ਦੇ ਨਾਲ ਤੁਸੀਂ ਉਸ ਨੂੰ ਸਮਝਾਓਗੇ?
ਹੂੰ ਹੂੰ ਬਿਲਕੁਲ। ਨਹੀਂ ਸਮਝਾਇਆ ਸਕਦਾ ਨਾ ਇਹ ਚੀਜ਼ਾਂ।
ਨਹੀਂ ਸਮਝਾਈਆਂ ਜਾ ਸਕਦੀਆਂ। ਹਾਲਾਂਕਿ ਦੇਖੋ, ਬਹੁਤ ਸਾਰੇ ਐਫਰਟ ਤਾਂ ਕਰਦੇ ਆ, ਜਿਵੇਂ ਤੁਸੀਂ ਕਿਹਾ ਕਿ ਬੱਚਿਆਂ ਨੂੰ ਬੈਡ ਟੱਚ ਬਾਰੇ ਸਕੂਲ 'ਚ ਸਿਖਾਇਆ ਜਾਂਦਾ ਜਾਂ ਕਿਤੇ ਵੀ ਸਿਖਾਇਆ ਜਾਂਦਾ, ਇਹ ਚੀਜ਼ਾਂ ਠੀਕ ਹੈ, ਗਾਈਡੈਂਸ ਦੇਣੀ ਚਾਹੀਦੀ ਹੈ, ਪਰ ਹਾਲੇ ਵੀ ਸਾਡਾ ਸਮਾਜ ਉਸ ਤਰੀਕੇ ਦੇ ਨਾਲ ਜੇ ਬੱਚਿਆਂ ਨੂੰ ਅਮਰੀਕਾ, ਕੈਨੇਡਾ ਜਾਂ ਕਿਸੇ ਹੋਰ ਯੂਰਪ ਦੇਸ਼ ਦੇ ਵਿੱਚ ਸਿਖਾਇਆ ਜਾਂਦਾ, ਉਹ ਬੱਚਿਆਂ ਨੂੰ ਤਾਂ ਬਹੁਤ ਸਾਰੀਆਂ ਇਹ ਸੀਗਾ ਕਿ ਸੈਕਸ ਐਜੂਕੇਸ਼ਨ ਪਹਿਲਾਂ ਹੀ ਦੱਸ ਦਿੱਤੀ ਜਾਂਦੀ ਹੈ ਬੱਚਿਆਂ ਨੂੰ, ਹਨਾ? ਤੇ ਪਰ ਸਾਡਾ ਮਾਈਂਡ ਸੈਟਅਪ ਹੋਰ ਹੈ, ਸਾਡੀਆਂ ਚੀਜ਼ਾਂ ਹੋਰ ਨੇ।
ਉਹ ਸੋਚ, ਸਾਡਾ ਸਮਾਜ ਉਸ ਸੋਚ ਨੂੰ ਉਸ ਤਰੀਕੇ ਦੇ ਨਾਲ ਵਿਕਸਿਤ ਨਹੀਂ ਕਰਦਾ।
ਨਹੀਂ ਕਰਦਾ। ਸੋ ਖਾਸ ਤੌਰ ਤੇ ਜਿਹੜੇ ਮੇਲ ਪ੍ਰਧਾਨ ਦੇਸ਼ ਅੱਜ ਵੀ ਆਪਾਂ ਕਹਿ ਸਕਦੇ ਹਾਂ, ਹਾਲਾਂਕਿ ਲੜਕੀਆਂ ਤਾਂ ਅੱਗੇ ਤਾਂ ਬਹੁਤ ਆਈਆਂ ਨੇ, ਪਰ ਫਿਰ ਉਹਨਾਂ ਦੇ ਜ਼ੁਲਮ ਦਾ ਸ਼ਿਕਾਰ ਤਾਂ ਲੜਕੀ ਨੂੰ ਹੀ ਹੋਣਾ ਪੈਂਦਾ। ਸੋ ਹੁਣ ਆਪਾਂ ਜਿੰਨਾ ਮਰਜ਼ੀ ਕਹੀ ਜਾਈਏ ਕਿ ਇਹ ਫਲਾਣੀ ਸਰਕਾਰ ਦਾ ਦੋਸ਼ ਹੈ, ਇਹ ਫਲਾਣੀ ਸਰਕਾਰ ਦਾ ਦੋਸ਼ ਹੈ, ਸਰਕਾਰਾਂ ਦਾ ਦੋਸ਼ ਆਪਾਂ ਮੰਨ ਸਕਦੇ ਹਾਂ, ਪਰ ਵੱਡੇ ਪੱਧਰ ਤੇ ਇਹ ਹੈ ਕਿ ਤੁਹਾਡੇ ਆਪਣੇ ਸਮਾਜ ਦਾ ਦੋਸ਼ ਹੈ। ਤੁਸੀਂ ਸਮਾਜ ਹੀ ਐਸਾ ਸਿਰਜਿਆ, ਸਮਾਜ ਦੇ ਵਿੱਚ ਤੁਸੀਂ ਸ਼ੁਰੂ ਤੋਂ ਹੀ ਬੱਚੇ ਨੂੰ ਐਸੀਆਂ ਚੀਜ਼ਾਂ ਸਿਖਾ ਦਿੱਤੀਆਂ ਨੇ ਕਿ ਨਾਰਮਲੀ ਜੋ ਬੱਚੇ ਦੇ ਮਨ ਦੇ ਵਿੱਚ ਘਰ ਕਰ ਜਾਂਦੀਆਂ ਨੇ,
ਉਹਨੂੰ ਸਹੀ ਗਲਤ ਦਾ ਫਰਕ ਨਹੀਂ ਦੱਸਣਾ,
ਨਹੀਂ ਪਤਾ ਲੱਗਦਾ, ਹਨਾ? ਸੋ ਦੇਖੋ, ਰਿਸਪੌਂਸਿਬਿਲਟੀ ਤਾਂ ਇੱਥੇ ਹੀ ਆ ਬੱਚਿਆਂ ਦੀ, ਪੇਰੈਂਟਸ ਦੀ ਬਣਦੀ ਹੈ ਕਿ ਉਹਨਾਂ ਨੂੰ ਤੁਸੀਂ ਚੰਗਾ ਐਨਵਾਇਰਮੈਂਟ ਦਿਓ ਤੇ ਉਹਨਾਂ ਨੂੰ ਠੀਕ ਹੈ ਸਮਝਾਓ ਕਿ ਆਹ ਚੀਜ਼ ਇਸ ਤਰੀਕੇ ਨਾਲ ਆ, ਇਸ ਲੇਡੀ ਦੇ ਨਾਲ ਇਸ ਤਰੀਕੇ ਨਾਲ ਵਰਤਾਅ ਕਰਨਾ, ਵੱਡੀ ਹੈ ਇਸ ਤਰੀਕੇ ਨਾਲ, ਛੋਟੀ ਹੈ ਇਸ ਤਰੀਕੇ ਦੇ ਨਾਲ।
ਇੱਜ਼ਤ ਦੀ ਹੱਕਦਾਰ ਹਰ ਇੱਕ ਔਰਤ ਹੈ,
ਹਰ ਇੱਕ ਔਰਤ ਹੈ, ਠੀਕ ਹੈ। ਸੋ ਇਹ ਤਾਂ ਦੇਖੋ ਹੁਣ ਗਲਤੀ ਕਹਿ ਦਿੰਦੇ ਆ ਤਾਂ ਮੇਰੇ ਹਿਸਾਬ ਦੇ ਨਾਲ ਗਲਤੀ ਇਹ ਸਾਡੇ ਸਮਾਜ ਦੀ ਹੋਇਆ ਕਿ ਅਸੀਂ ਇਹ ਚੀਜ਼ਾਂ ਹਲੇ ਤੱਕ ਵੀ ਆਪਾਂ ਮਾਈਂਡ ਚੋਂ ਕੱਢ ਨਹੀਂ ਸਕੇ ਹੈਗੇ। ਸੋ ਜਦੋਂ ਤੱਕ ਇਹ ਨਹੀਂ ਨਿਕਲਦੀਆਂ, ਹੁਣ ਇਹ ਚ ਕੋਈ ਗਲਤ ਥੋੜੀ ਹੋਊਗਾ ਜੇ ਮੈਂ ਕਹਿ ਦੂੰਗਾ ਕਿ 4 ਸਾਲ ਨੂੰ ਪਤਾ ਨਹੀਂ ਕੋਈ ਇਸ ਤਰੀਕੇ ਦਾ ਹੋਰ ਵੀ ਕੋਈ ਕੇਸ ਆ ਸਕਦਾ।
ਔਰ ਸਭ ਤੋਂ ਵੱਡੀ ਗੱਲ ਤੇ ਆਖਰੀ ਗੱਲ ਮੈਂ ਬੈਨੀਪਾਲ ਜੀ ਇਹੀ ਕਹਿਣਾ ਚਾਹਾਂਗੀ, ਜਿਵੇਂ ਕਿ ਅਸੀਂ ਸ਼ੁਰੂਆਤ ਕੀਤੀ ਸੀ ਗੱਲ ਤੋਂ ਕਿ ਪਿੰਡਾਂ ਦੇ ਵਿੱਚ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਲੋਕ ਦਬਾ ਲੈਂਦੇ ਨੇ ਬਈ ਇੱਜ਼ਤ ਕੀ ਹੋਊਗੀ, ਕੁੜੀ ਦਾ ਅੱਗੇ ਵਿਆਹ ਹੋਊਗਾ ਨਹੀਂ ਹੋਊਗਾ, ਬਹੁਤ ਸਾਰੀਆਂ ਪਰੇਸ਼ਾਨੀਆਂ ਤੇ ਸੋਚ ਮਾਪਿਆਂ ਦੇ ਦਿਮਾਗ ਦੇ ਵਿੱਚ ਚੱਲਦੀ ਰਹਿੰਦੀ ਹੈ। ਇਹ ਵੀ ਕਿਤੇ ਨਾ ਕਿਤੇ ਸਾਡੇ ਸਮਾਜ ਦੀ ਹੀ ਸੋਚ ਹੈ ਕਿ ਇੱਜ਼ਤ ਦਾ ਜਿਹੜਾ ਠੀਕਰਾ ਹੈ ਨਾ, ਉਹ ਕੁੜੀ ਦੇ ਹੀ ਸਿਰ ਤੇ ਭੰਨਿਆ ਜਾਂਦਾ ਹੈ। ਬੇਸ਼ੱਕ ਹੁਣ ਉਸ ਦੇ ਨਾਲ ਕੁਝ ਗਲਤ ਹੋਇਆ, ਬੁਰਾ ਵਤੀਰਾ ਹੋਇਆ, ਇਸ ਦੇ ਵਿੱਚ ਉਸ ਦੀ ਤਾਂ ਕੋਈ ਗਲਤੀ ਹੈ ਹੀ ਨਹੀਂ। ਸੋ ਕੁੜੀ ਜਾਂ ਉਸ ਦਾ ਪਰਿਵਾਰ ਸ਼ਰਮਿੰਦਾ ਕਿਉਂ ਹੋਵੇ? ਸ਼ਰਮਿੰਦਾ ਉਹ ਪਰਿਵਾਰ ਜਾਂ ਉਹ ਸ਼ਖਸ ਜਾਂ ਉਹ ਮੁੰਡਾ ਕਿਉਂ ਨਾ ਹੋਵੇ ਜਿਸਨੇ ਗਲਤੀ ਕੀਤੀ ਹੈ?
ਸੋ ਗੱਲ ਇਹੀ ਹੈ ਕਿ ਗੱਲ ਤੁਹਾਡੀ ਤੇ ਸਾਡੀ ਸੋਚ ਦੀ ਹੈ ਕਿ ਸਾਡੀ ਸੋਚ ਕਿਸ ਤਰੀਕੇ ਦੀ ਆ, ਅਸੀਂ ਕੁੜੀਆਂ ਨੂੰ ਨੀਲਮ ਜੀ ਸਮਝਦੇ ਕਿਸ ਤਰੀਕੇ ਦੇ ਨਾਲ ਆ, ਇੱਕ ਆਬਜੈਕਟ ਸਮਝਦੇ ਆ ਜਾਂ ਫਿਰ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਆ। ਦੇਖੋ, ਜੇ ਹੁਣ ਗੱਲ ਕਹਿ ਦਿੰਦੇ ਜਾਂਦੇ ਆ ਨਾ ਕਿ ਉਸ ਵੇਲੇ ਮਾਹੌਲ ਇਹ ਪੈਦਾ ਹੋ ਗਿਆ ਜਾਂ ਕਿਸੇ ਵਿਅਕਤੀ ਨੇ ਨਸ਼ਾ ਕੀਤਾ ਹੋਇਆ ਸੀ ਜਾਂ ਉਹਨੇ ਦਾਰੂ ਪੀਤੀ ਹੋਈ ਸੀ, ਫਿਰ ਸਵਾਲ ਇਹ ਬਣਦਾ ਨਾ ਕਿ ਜਦੋਂ ਇਸ ਤਰੀਕੇ ਦਾ ਬੰਦਾ ਸ਼ਖਸ ਜਦੋਂ ਆਪਣੇ ਘਰੇ ਜਾਂਦਾ ਤੇ ਫਿਰ ਉਹਨੂੰ ਆਪਣੀ ਮਾਂ ਜਾਂ ਫਿਰ ਉਹ ਆਪਣੀ ਭੈਣ ਉਹ ਕਿਉਂ ਨਹੀਂ ਉਹ ਆਬਜੈਕਟ ਲੱਗਦੀ? ਕਿਉਂਕਿ ਉਹਨੂੰ ਪਤਾ ਹੈ, ਉਹਦੀ ਸੈਂਸ ਕੰਮ ਕਰਦੀ ਹੈ ਕਿ ਇਹ ਮੇਰੀ ਮਾਂ ਆ ਜਾਂ ਇਹਦੀ ਮੇਰੀ ਭੈਣ ਸਮਝ ਹੈ, ਹਨਾ।
ਉਸ ਰਿਸ਼ਤੇ ਦੀ ਸਮਝ ਹੈ ਕਿਤੇ ਨਾ
ਤੇ ਗੱਲ ਇਹੀ ਹੈ ਕਿ ਜਦੋਂ ਬਾਕੀ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਵੀ ਸਾਨੂੰ ਆਪਣੀਆਂ ਮਾਵਾਂ, ਭੈਣਾਂ ਜਾਂ ਇਸ ਤਰੀਕੇ ਦੇ ਨਾਲ ਸਾਨੂੰ ਦਿਖਣਗੀਆਂ, ਹਨਾ। ਦੇਖੋ, ਜੇ ਤੁਹਾਡੀ ਨਹੀਂ ਤਾਂ ਉਹ ਕਿਸੇ ਦੀ ਤਾਂ ਹੈਗੀ ਸੀ ਨਾ, ਮਾਂ, ਭੈਣ ਤੇ ਬੇਟੀ ਵੀ ਸੀ ਕਿਸੇ ਦੀ, ਪਰ ਤੁਸੀਂ ਜੋ ਦਰਿੰਦਗੀ ਉਹਦੇ ਨਾਲ ਕਰ ਦਿੱਤੀ ਹੈ, ਦੇਖੋ ਉਹ ਤਾਂ ਕੀਤੀ ਹੋਇਆ, ਉਸ ਤੋਂ ਬਾਅਦ ਤੁਸੀਂ ਆਪਣੇ ਗੁਨਾਹ ਨੂੰ ਲੁਕਾਉਣ ਦੇ ਲਈ ਉਹਨੂੰ ਦੁਨੀਆ ਤੋਂ ਵੀ ਰੁਖਸਤ ਕੀਤਾ, ਉਹਦਾ ਕਤਲ ਕਰਤਾ ਨਾ। ਸੋ ਗੱਲ ਇਹੀ ਹੈ ਕਿ ਬੇਸ਼ੱਕ ਸਮਾਜ ਹਲੇ ਤੱਕ ਵੀ ਨਹੀਂ ਸਮਝ ਰਿਹਾ, ਪਰ ਮੇਰੇ ਹਿਸਾਬ ਦੇ ਨਾਲ ਇਹਨਾਂ ਨੂੰ ਸਮਝਾਉਣਾ ਇਸ ਤਰੀਕੇ ਨਾਲ ਪਊਗਾ ਕਿ ਕਾਨੂੰਨ ਹੈ ਜਿਹੜਾ ਉਹਨੂੰ ਸਖਤ ਤੁਸੀਂ ਕਰ ਦਿਓ, ਠੀਕ ਹੈ, ਇੱਕ ਮਿਸਾਲੀ ਸਜ਼ਾ ਤੁਸੀਂ ਦਿਓ, ਹੁਣ ਇਹਨੂੰ ਇਹ ਦੇ ਦਿਓ, ਕਿਹੜੇ ਦੂਰ ਜਾਣ ਦੀ ਜ਼ਰੂਰਤ ਹੈ। ਸਾਰਾ ਦੇਸ਼ ਮੰਗ ਰਿਹਾ, ਡਾਕਟਰ ਵੀ ਇਹੀ ਕਹਿ ਰਹੇ ਨੇ, ਚਾਹੇ ਉਹ ਡਾਕਟਰ ਮੇਲ ਨੇ ਚਾਹੇ ਫੀਮੇਲ ਨੇ, ਇਹੀ ਕਹਿ ਰਿਹਾ ਕਿ ਫਾਂਸੀ ਦੀ ਸਜ਼ਾ ਦੇ ਦਿਓ। ਚਲਾਓ ਤੁਸੀਂ ਕੇਸ, ਤੁਸੀਂ 15-20 ਦਿਨ ਦੇ ਵਿੱਚ ਫਾਸਟ ਟਰੈਕ ਕੋਰਟ ਦੇ ਵਿੱਚ ਕਰਕੇ ਤੁਸੀਂ ਇਹਨੂੰ ਚਾੜੋ ਫਾਂਸੀ ਤੇ, ਪਤਾ ਲੱਗ ਜੂਗਾ ਬਾਕੀਆਂ ਨੂੰ ਵੀ ਜਿਹੜੇ ਇਸ ਤਰੀਕੇ ਦੇ ਹਲੇ ਵੀ ਮਸ਼ਰੇ ਫਿਰਦੇ ਹੋਣੇ ਆ ਜਾਂ ਜਿਨ੍ਹਾਂ ਦੀ ਹਲੇ ਵੀ ਸੋਚ ਐਸੀ ਹੋਣੀ ਆ ਵੀ ਕੁੜੀ ਇਕੱਲੀ ਹੈ, ਇਹਦੇ ਨਾਲ ਜੋ ਮਰਜ਼ੀ ਅਸੀਂ ਕਰਕੇ ਤੁਰਦੇ ਬਣੀਏ, ਠੀਕ ਹੈ। ਘੱਟੋ ਘੱਟ ਤੁਹਾਨੂੰ ਕਾਨੂੰਨ ਦਾ ਤੁਹਾਡੇ ਕੋਲ ਡਰ ਹੋਵੇ ਕਿ ਬਈ ਇਹ ਨਹੀਂ ਕਿ ਸਾਲ 2 ਸਾਲ ਅੰਦਰ ਰਹਿ ਕੇ ਅਸੀਂ ਬਾਹਰ ਆ ਜਾਂਗੇ।
ਉਹੀ ਗੱਲ ਹੈ ਨਾ ਫਿਰ, late justice is denial justice, ਜਿਹੜੀ ਗੱਲ ਕਹੀ ਵੀ ਜਾਂਦੀ ਹੈ ਕਿ ਜੇ ਦੇਰ ਤੋਂ ਮਿਲਿਆ ਇਨਸਾਫ ਤਾਂ ਫਿਰ ਉਹ ਇਨਸਾਫ ਕਿਸ ਗੱਲ ਦਾ,
ਇਨਸਾਫ ਕਾਹਦਾ ਆ ਨਾ। ਤੁਸੀਂ ਬੰਦਾ 10 10 15 15 ਸਾਲ ਪਰਿਵਾਰ ਲੜ ਰਿਹਾ, ਪਰਿਵਾਰ ਤਾਂ ਤੁਹਾਡਾ ਘਸ ਗਿਆ ਉਸ 'ਚ। ਪਹਿਲਾਂ ਪਰਿਵਾਰ ਨੇ ਆਪਣੀ ਧੀ ਬੇਟੀ ਖੋ ਲਈ ਹੈ ਤੇ ਫਿਰ 10 ਸਾਲ ਉਹ ਕਚਹਿਰੀਆਂ ਦੇ ਗੇੜੇ ਮਾਰਦਾ, ਅਦਾਲਤਾਂ ਦੇ ਗੇੜੇ ਮਾਰਦਾ, ਮਤਲਬ ਇਹੀ ਰਹਿ ਗਈ,
ਉਹ ਇਹੀ ਸਾਬਿਤ ਕਰਦਾ ਰਹਿੰਦਾ ਵੀ ਸਾਡੀ ਬੇਟੀ ਦਾ ਕੋਈ ਕਸੂਰ ਨਹੀਂ ਸੀ।
ਹਾਂ, ਬਸ ਇਹੀ ਗੱਲ ਸਾਬਤ ਕਰਨ ਨੂੰ ਤੇ ਇਨਸਾਫ ਦਿਵਾਉਣ ਨੂੰ ਕਿ ਦੋਸ਼ੀ ਨੂੰ ਸਜ਼ਾ ਮਿਲ ਜੇ, 10-10 ਸਾਲ ਕੇਸ, ਠੀਕ ਹੈ। ਤਾਂ ਇੱਥੇ ਹੀ ਇਹ ਗੱਲ ਹੋਣੀ ਚਾਹੀਦੀ ਹੈ ਕਿ ਇਹਨੂੰ ਇਹ ਫਾਂਸੀ ਤੇ ਟੰਗ ਦੇਣਾ ਚਾਹੀਦਾ, ਕਿਉਂਕਿ ਮੁੱਢਲੀ ਜਾਂਚ ਦੇ ਵਿੱਚ ਦੇਖੋ ਇਹ ਤਾਂ ਹੁਣ ਆਪਾਂ ਕਹਿ ਨਹੀਂ ਸਕਦੇ ਕਿ ਯਾਰ ਇਹਦੇ ਨਾਲ ਕੋਈ ਧੋਖਾ ਹੋ ਗਿਆ ਜਾਂ ਮਤਲਬ ਇਹ ਤੋਂ ਕੋਈ ਗਲਤੀ ਹੋ ਗਈ ਜਾਂ ਇਹਦੇ ਪਿੱਛੇ ਕੋਈ ਹੋਰ ਵੀ ਕਾਰਨ ਸੀ, ਉਹ ਤਾਂ ਕਹਿ ਹੀ ਨਹੀਂ ਸਕਦੇ।
ਕਹਿ ਨਹੀਂ ਸਕਦੇ।
ਕੁੜੀ ਗਈ, ਉਹਦੇ ਪਿੱਛੇ ਇਹ ਗਿਆ, ਇਹਨੇ ਦੇਖਿਆ ਕਿ ਕੱਲੀ ਆ ਤੇ ਉਹਨੇ ਉਹ ਸਾਰਾ ਕੁਝ ਕਰੂਰਤਾ ਕੀਤੀ।
ਉਹ ਬੇਸਿਕਲੀ ਉਹ ਉਸਦੇ ਪਿੱਛੇ ਗਿਆ ਹੀ ਗਲਤ ਮਾਨਸਿਕਤਾ ਲੈ ਕੇ ਸੀ, ਔਰ ਇਸੇ ਕਰਕੇ ਇਸ ਨੂੰ ਮੈਂ ਤਾਂ ਬੈਨੀਪਾਲ ਜੀ ਗਲਤੀ ਵੀ ਨਹੀਂ ਕਹੂੰਗੀ, ਮੈਂ ਤਾਂ ਗੁਨਾਹ ਹੀ ਬੋਲੂੰਗੀ, ਕਿਉਂਕਿ ਗਲਤੀ ਇੱਕ ਵਾਰ ਮਾਫੀ ਦੇ ਲਾਇਕ ਵੀ ਹੁੰਦੀ ਹੈ, ਮਾਫੀ ਦਿੱਤੀ ਜਾ ਸਕਦੀ ਹੈ, ਪਰ ਗੁਨਾਹਾਂ ਦੀ ਕੋਈ ਮਾਫੀ ਨਹੀਂ ਹੁੰਦੀ। ਸੋ ਬਹੁਤ ਬਹੁਤ ਸ਼ੁਕਰੀਆ ਬੈਨੀਪਾਲ ਜੀ ਸਾਡੇ ਨਾਲ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ। ਸੋ ਇਹੀ ਅਸੀਂ ਕਹਿੰਦੇ ਹਾਂ ਬਾਰ-ਬਾਰ ਕਿ ਸਮਾਜ ਦੀ ਸੋਚ ਬਦਲਣੀ, ਸਮਾਜ ਦੇ ਵਿੱਚ ਮਾਨਸਿਕਤਾ ਬਦਲਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸ਼ੁਰੂਆਤ ਸਾਨੂੰ ਕਰਨੀ ਪਏਗੀ ਆਪਣੇ ਪਰਿਵਾਰ ਤੋਂ। ਆਪਣੇ ਬੱਚਿਆਂ ਨੂੰ ਚੰਗੀ ਸਿੱਖ ਦਿਓ, ਕੁੜੀਆਂ ਨੂੰ ਵੀ ਸਮਝਾਓ ਤੇ ਮੁੰਡਿਆਂ ਨੂੰ ਵੀ ਖਾਸ ਕਰਕੇ ਸਮਝਾਓ ਕਿ ਜੋ ਤੁਸੀਂ ਕਿਸੇ ਹੋਰ ਕੁੜੀ ਬਾਰੇ ਸੋਚਦੇ ਹੋ, ਉਹੀ ਕੋਈ ਹੋਰ ਇਨਸਾਨ ਤੁਹਾਡੀ ਕੁੜੀ, ਤੁਹਾਡੀ ਭੈਣ, ਤੁਹਾਡੀ ਮਾਂ ਜਾਂ ਤੁਹਾਡੀ ਪਤਨੀ ਬਾਰੇ ਵੀ ਸੋਚ ਸਕਦਾ ਹੈ। ਸੋ ਜੇਕਰ ਕਿਸੇ ਕੁੜੀ ਬਾਰੇ ਤੁਸੀਂ ਗਲਤ ਸੋਚ ਰੱਖਦੇ ਹੋ, ਉਹ ਪਹਿਲਾਂ ਆਪਣੇ ਜੀਵਨ ਦੇ ਵਿੱਚ ਉਸ ਨੂੰ ਅਜ਼ਮਾ ਕੇ ਦੇਖੋ ਕਿ ਜੇਕਰ ਮੇਰੇ ਪਰਿਵਾਰ ਦੇ ਨਾਲ ਅਜਿਹਾ ਕੁਝ ਹੁੰਦਾ ਹੈ ਤਾਂ ਫਿਰ ਮੈਂ ਉਸ ਨੂੰ ਕਿਵੇਂ ਬਰਦਾਸ਼ਤ ਕਰਾਂਗਾ। ਦੂਜੀ ਗੱਲ ਕਾਨੂੰਨ ਦੀ ਹੈ ਕਿ ਠੀਕ ਹੈ, ਸਰਕਾਰਾਂ ਨੇ, ਪ੍ਰਸ਼ਾਸਨ ਨੇ, ਕਾਨੂੰਨ ਨੇ ਕੀ ਰੋਲ ਅਦਾ ਕਰਨਾ ਹੈ, ਕਾਨੂੰਨ ਨੇ ਕਿਸ ਤਰੀਕੇ ਦੇ ਨਾਲ ਸਜ਼ਾ ਦੇਣੀ ਹੈ, ਉਹ ਅਸੀਂ ਕਹਿ ਨਹੀਂ ਸਕਦੇ, ਪਰ ਇੱਕ ਅਪੀਲ ਜ਼ਰੂਰ ਕਰ ਸਕਦੇ ਹਾਂ ਕਿ ਸਖਤ ਸਜ਼ਾ ਮਿਲੇ ਤਾਂ ਕਿ ਪੂਰੇ ਦੇਸ਼ ਦੇ ਵਿੱਚ ਇੱਕ ਮੈਸੇਜ ਜ਼ਰੂਰ ਜਾਵੇ।